Weight loss ਦੀ ਜਗ੍ਹਾ ਸਾਨੂੰ fat loss ਵੱਲ ਵੱਧ ਧਿਆਨ ਦੇਣਾ ਚਾਹੀਦਾ, ਜਿਹੜਾ ਐਕਚੁਅਲੀ ਤੁਹਾਡੇ ਬਾਡੀ ਲਈ ਹਾਨੀਕਾਰਕ ਆ। ਕਾਰਬਸ ਨਾ ਖਾਓ, ਫੈਟਸ ਨਾ ਖਾਓ, ਇਕੱਲਾ ਪ੍ਰੋਟੀਨ ਖਾਓ, ਇਕੱਲੇ ਐਪਲਸ ਅ ਡੇ ਖਾਓ ਜਾਂ ਆਹ ਇੱਕ ਸਪੈਸੀਫਿਕ ਚੀਜ਼, ਉਹ ਤੁਹਾਡੀ ਸਿਹਤ ਨੂੰ ਸਿਰਫ ਸਾਈਡ ਇਫੈਕਟਸ ਦੇਣਗੇ।
ਅਸੀਂ ਐਕਸਟਰਾ ਜਿਹੜੀਆਂ ਚੀਜ਼ਾਂ ਖਾਂਦੇ ਆ, ਉਹਨਾਂ ਨੂੰ ਆਪਾਂ ਸਪਲੀਮੈਂਟਸ ਕਹਿ ਦਿੰਦੇ ਆ, ਉਹਨਾਂ ਦਾ ਰੋਲ ਕਿਵੇਂ ਦੇਖਦੇ ਹੋ?
ਨੈਚੁਰਲ ਡਾਈਟ ਬਹੁਤ ਸਟਰੋਂਗ ਆ, ਜੇਕਰ ਤੁਹਾਨੂੰ ਮਿਲ ਰਹੀ ਹੈ ਜਿੰਨੀ ਤੁਹਾਡੀ ਬਾਡੀ ਨੂੰ ਚਾਹੀਦੀ ਹੈ ਗਰੋਥ ਦੇਖਣ ਲਈ। ਕ੍ਰੀਏਟਿਨ ਹੋ ਗਿਆ, ਕੋਲੇਜਨ ਹੋ ਗਿਆ। ਕੋਲੇਜਨ ਸਭ ਤੋਂ ਰਿਸਰਚ ਸਪਲੀਮੈਂਟ ਆ। ਇਹ ਤੁਹਾਡੀ ਬਾਡੀ ਦੇ ਵਿੱਚ ਜੇਕਰ ਨਹੀਂ ਗਾ ਤਾਂ ਤੁਹਾਨੂੰ ਵਧੀਆ ਤਰ੍ਹਾਂ ਸਪੋਰਟ ਕਰ ਸਕਦਾ। ਤੁਹਾਡੀ ਸਕਿਨ ਹੋ ਗਈ, ਤੁਹਾਡੀ ਹੇਅਰ ਹੈਲਥ ਹੋ ਗਈ, ਤੁਹਾਡੀ ਜਿਹੜੀ ਫਿਟਨੈਸ ਜਰਨੀ ਆ, ਚਾਹੇ ਉਹ fat loss ਨੂੰ ਲੈ ਕੇ ਆ, ਉਹਨੂੰ ਵੀ ਸਪੋਰਟ ਕਰਦਾ। ਪਰ ਇਹ
ਸਾਨੂੰ ਲੱਗਦਾ ਕਿ ਵੀ ਸਾਨੂੰ ਸਮਝ ਨਹੀਂ ਹੁੰਦੀ ਵੀ ਅਸੀਂ weight ਘਟਾਉਣਾ, ਕਈ ਵਾਰੀ ਖਾਣਾ ਪੀਣਾ ਛੱਡ ਦਿੰਦੇ ਆ।
ਦੋ ਫੈਕਟਰਸ ਜਿਹੜੇ ਆਪਾਂ ਆਪਣੇ ਕੰਟਰੋਲ ਦੇ ਵਿੱਚ ਆ, ਉਹ ਹੈਗੇ ਆ ਤੁਹਾਡੀ ਡਾਈਟ, ਤੁਹਾਡਾ ਨਿਊਟ੍ਰੀਸ਼ਨ ਹੋ ਗਿਆ ਤੇ ਤੁਹਾਡਾ ਟ੍ਰੇਨਿੰਗ ਐਸਪੈਕਟ। ਉਹ ਕੰਟਰੋਲੇਬਲ ਫੈਕਟਰਸ ਆ। ਇੱਕ ਫੈਕਟਰ ਜਿਹੜਾ ਤੁਹਾਡੇ ਜੈਨੇਟਿਕਸ ਦਾ ਗਾ, ਉਹ ਤੁਹਾਡੇ ਹੱਥ ਤੋਂ ਬਾਹਰ ਆ, ਉਹਦੇ ਤੁਸੀਂ ਕੁਛ ਨਹੀਂ ਕਰ ਸਕਦੇਗੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਅੱਜ ਤੰਦਰੁਸਤੀਆਂ ਪ੍ਰੋਗਰਾਮ ਦੇ ਤਹਿਤ ਅਸੀਂ ਇੱਕ ਹੋਰ ਬੁਨਿਆਦੀ ਜਿਹੀਆਂ ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ, ਉਹਦੀ ਇੱਕ ਇੰਟਰੋ ਲੈ ਕੇ ਆ ਰਹੇ ਹਾਂ। ਡਿਟੇਲ ਦੇ ਵਿੱਚ ਆਪਾਂ ਫੇਰ ਜਦੋਂ ਹਮੇਸ਼ਾ ਪ੍ਰੋਮਿਸ ਕਰਦੇ ਹਾਂ ਕਿ ਵੀ ਇੰਟਰੋ ਕਰਾ ਰਹੇ ਹਾਂ, ਹੌਲੀ ਹੌਲੀ ਆਪਾਂ ਉਹਨਾਂ ਦੇ ਵੱਲ ਵੀ ਜਾਵਾਂਗੇ। ਜਿਹੜਾ ਅੱਜ ਦਾ ਪ੍ਰੋਗਰਾਮ ਉਹਦੇ ਵਿੱਚ ਹੈਗਾ ਕਿ ਅਸੀਂ ਬੜੇ ਸੋਹਣਾ ਹੀ ਦਸੀਏ, ਇੱਕ ਆਪਣੇ ਪਹਿਰਾਵੇ ਦੇ ਤਹਿਤ ਅਸੀਂ ਫਿੱਟ ਦਿਸੀਏ, ਸਾਡੇ ਪਾਏ ਕੱਪੜੇ ਚੰਗੇ ਲੱਗਣ, ਤਾਂ ਉਹਦੇ 'ਚ ਪਹਿਲੀ ਗੱਲ ਆਉਂਦੀ ਆ ਕਿ ਵੀ ਅਸੀਂ weight lose ਕਰੀਏ। Weight lose ਕਰਨਾ ਇੱਕ ਵੱਖਰੀ ਗੱਲ ਆ। Weight lose ਕਰਨ ਦੇ ਚੱਕਰ ਦੇ ਵਿੱਚ ਕਈ ਵਾਰੀ ਅਸੀਂ ਉਹ ਨਾ ਹੋਈਏ ਕਿ ਵੀ ਕੁਛ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਬਿਮਾਰੀਆਂ ਸਹੇੜ ਲਈਏ ਜਿਹਦੇ ਨਾਲ ਸਾਨੂੰ ਅੱਗੇ ਜਾ ਕੇ ਪਰੇਸ਼ਾਨੀਆਂ ਆਉਣ। ਸੋ weight lose ਦੇ ਨਾਲ ਨਾਲ ਇੱਕ ਕਨਸੈਪਟ ਚੱਲਦਾ ਕਿ ਫੈਟ ਲੂਜ਼ ਕਰਨੀ ਹੈ ਨਾ, fat loss ਦਾ ਜਿਹੜਾ weight loss ਤੇ fat loss, ਇਹ ਇੱਕ ਕਨਸੈਪਟ ਲੈ ਕੇ ਅੱਜ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਸਾਡੇ ਜਿਹੜੇ ਵਿਸ਼ੇ ਨੂੰ ਐਕਸਪਰਟੀਜ਼ ਦੇ ਤੌਰ ਤੇ ਸਮਝ ਕੇ ਆਏ ਨੇ, ਸਟੱਡੀ ਕਰਕੇ ਨੇ ਸੁਪ੍ਰੀਤ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੁਪ੍ਰੀਤ।
ਸਤਿ ਸ਼੍ਰੀ ਅਕਾਲ।
ਸੁਪ੍ਰੀਤ, ਆਪਾਂ ਜਦੋਂ ਵੇਖਦੇ ਹਾਂ ਕਿ ਭਾਰ ਘਟਾਉਣਾ, ਭਾਰ ਘਟਾਉਣ ਦੇ ਹੁਣ ਹੌਲੀ ਹੌਲੀ ਪਤਾ ਲੱਗਦਾ ਜਾਂਦਾ ਕਿ ਵੀ ਬੜੇ ਇੱਦਾਂ ਦੇ ਕੰਪਲੀਕੇਸ਼ਨ ਜਿਹੜੀਆਂ ਆਉਂਦੀਆਂ, ਬੜੇ ਇੱਦਾਂ ਦੇ ਤਰੀਕੇ ਹੈਗੇ ਆ ਕਿ ਐਂ ਨਹੀਂ ਭਾਰ ਘਟਾਉਣਾ ਚਾਹੀਦਾ, ਭਾਰ ਐਂ ਘਟਾਉਣਾ ਚਾਹੀਦਾ ਸੀ।
ਹਾਂਜੀ।
ਸੋ ਭਾਰ ਘਟਾਉਣ ਦਾ, fat loss ਤੇ weight loss ਜਿਹੜਾ ਕਹਿੰਦੇ, ਇਹ ਜਿਹੜੀਆਂ ਚੀਜ਼ਾਂ, ਇਹਨੂੰ ਇੱਦਾਂ ਦਾ ਸਮਝਾਓ ਕਿ ਇੱਦਾਂ ਦੀ ਇੰਟਰੋ ਦਿਓ ਦੋਨਾਂ ਦੇ ਵਿੱਚ ਕਿ ਡਿਫਰੈਂਸ ਵੀ ਕ੍ਰੀਏਟ ਹੋ ਜਾਏ ਸਾਡੇ ਕੋਲੇ।
ਯੈਸ। ਸੋ weight loss ਉਹ ਨੰਬਰ ਹੈ ਜਿਹੜਾ ਤੁਹਾਨੂੰ ਮਸ਼ੀਨ ਤੇ ਚੜ੍ਹ ਕੇ ਦਿਖਦਾ ਗਾ। ਉਹ ਸਿਰਫ ਇੱਕ ਨੰਬਰ ਆ, ਉਹ ਤੁਹਾਨੂੰ ਦੱਸਦਾ ਨਹੀਂ ਵੀ ਤੁਹਾਡੇ ਅੰਦਰ ਕਿੰਨੀ ਫੈਟ ਆ ਜਾਂ ਕਿੰਨਾ ਮਸਲ ਆ। ਕੋਈ ਪਰਸੈਂਟੇਜ ਨਹੀਂ, ਕੋਈ ਡੈਫੀਨੇਸ਼ਨ ਨਹੀਂ ਦਿੰਦਾ ਵੀ ਤੁਸੀਂ ਕਿੰਨੇ ਕੁ ਫਿੱਟ ਆ।
ਹੂੰ ਹੂੰ
fat loss ਉਹ ਆ ਜਿਹੜੇ ਤੁਹਾਡੇ ਮਸਲ ਕਨੈਕਟਿਵ ਟਿਸ਼ੂਜ਼ ਆ ਤੁਹਾਡੇ ਬਾਡੀ ਦੇ ਅੰਦਰ, ਉਹ ਜਿਹੜੀ ਤੁਹਾਨੂੰ ਫੁਲਾਵਟ ਐਕਚੁਅਲੀ ਦਿੰਦੇ ਆ, ਉਹ ਚੀਜ਼ ਆ। ਜਦੋਂ ਤੁਸੀਂ ਫੈਟ ਲੂਜ਼ ਕਰਦੇ ਆ, ਇਹਦਾ ਮਤਲਬ ਤੁਸੀਂ ਉਹ ਜਿਹੜੇ ਕਨੈਕਟਿਵ ਟਿਸ਼ੂਜ਼ ਆ ਉਹਨਾਂ ਨੂੰ ਲੂਜ਼ ਕਰ ਰਹੇ ਆ।
ਤੇ ਅਕਸਰ ਅਸੀਂ ਜੇ weight ਸਾਡਾ ਵੱਧ ਹੋਵੇ ਤਾਂ ਉਹਦੇ ਤੋਂ ਡਿਟਰਮਿਨ ਕਰ ਲੈਂਦੇ ਹਾਂ ਅਸੀਂ ਕਿੰਨੇ ਕੁ ਫਿੱਟ ਆ ਜਾਂ ਕਿੰਨੀ ਕੁ ਹੋਰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਕਿੰਨਾ ਘੱਟ ਵੱਧ ਖਾਣਾ ਚਾਹੀਦਾ ਉਸ ਹਿਸਾਬ ਨਾਲ। ਪਰ weight loss ਦੀ ਜਗ੍ਹਾ ਸਾਨੂੰ fat loss ਵੱਲ ਵੱਧ ਧਿਆਨ ਦੇਣਾ ਚਾਹੀਦਾ, ਜਿਹੜਾ ਐਕਚੁਅਲੀ ਤੁਹਾਡੇ ਬਾਡੀ ਲਈ ਹਾਨੀਕਾਰਕ ਆ, ਅਨਲੈਸ ਤੁਹਾਨੂੰ ਡਾਕਟਰ ਨੇ ਕਿਹਾ ਵੀ ਤੁਹਾਡੇ ਲਈ fat loss, weight loss ਜਿਹੜਾ ਹੈਗਾ ਗਾ ਉਹ ਘਟਾਉਣ ਦੀ ਲੋੜ ਆ, weight overweight ਆ।
ਹੂੰ
ਪਰ weight loss weight ਤੁਹਾਡਾ ਇੰਡੀਕੇਟਰ ਨਹੀਂ ਗਾ ਤੁਹਾਡੀ ਹੈਲਥ ਦਾ, ਕਿਉਂਕਿ ਹੋ ਸਕਦਾ ਤੁਹਾਡਾ weight ਵੱਧ ਹੋਵੇ ਪਰ ਤੁਹਾਡੇ ਅੰਦਰ ਮਸਲ ਵੱਧ ਹੋਵੇ, ਤਾਂ ਉਹ ਮਸਲ ਦਾ ਭਾਰ ਆ, ਨਾ ਕਿ ਫੈਟ ਦਾ ਭਾਰ ਆ।
ਹੂੰ ਹੂੰ
ਤੇ ਸੋ ਜਿਮ 'ਚ ਜਾਂਦਾ ਗਾ, ਯੂਜੂਅਲੀ ਸਾਡੇ ਕੋਲ ਲੇਡੀਜ਼ ਆਉਂਦੀਆਂ ਜਿਹੜੀਆਂ ਕਹਿੰਦੀਆਂ ਵੀ ਅਸੀਂ weight loss ਕਰਨਾ, ਪਰ ਹੁੰਦੇ ਉਹ ਉਹਨਾਂ ਦਾ ਬਾਡੀ ਕੰਪੋਜੀਸ਼ਨ ਆ ਜਿਹੜਾ ਉਹ ਫਿੱਟ ਹੁੰਦਾ ਗਾ। ਉੱਥੇ ਉਹਨਾਂ ਨੇ weight ਨਹੀਂ ਘਟਾਉਣਾ ਹੁੰਦਾ ਆਪਦਾ, ਅਸਲ 'ਚ ਫੈਟ ਘਟਾਉਣਾ ਹੁੰਦਾ ਗਾ।
ਹੂੰ ਹੂੰ
ਤੇ ਉਸੇ ਚੀਜ਼ ਵੱਲ ਸਾਨੂੰ ਫੋਕਸ, ਉਸੇ ਚੀਜ਼ ਦੀ ਟੈਨਸ਼ਨ ਵੱਧ ਹੋਣੀ ਚਾਹੀਦੀ ਹੈ ਕੰਪੇਅਰ ਟੂ weight loss।
ਹੂੰ ਹੂੰ। ਕਹਿਣ ਤੋਂ ਭਾਵ ਵੀ ਜਿਹੜੀਆਂ ਦੋ ਚੀਜ਼ਾਂ ਦਾ ਫਰਕ ਹੈ ਕਿ ਵੀ ਆਪਾਂ ਭਾਰ ਘਟਾਉਣ ਦੇ ਜਿਹੜੇ ਨੰਬਰਾਂ 'ਚ ਨਾ ਪਈਏ ਕਿ ਵੀ ਸਾਡਾ ਕਿੰਨੇ ਕਿਲੋ ਭਾਰ ਵੱਧ ਗਿਆ।
ਹਾਂਜੀ।
ਹੋ ਸਕਦਾ ਵੀ ਉਹ ਭਾਰ ਦੀਆਂ ਹੋਰ ਫਾਰਮਸ ਹੋਣ, ਆਪਾਂ ਉਹ ਵੀ ਤੁਹਾਡੇ ਤੋਂ ਜਾਣਾਂਗੇ ਵੀ ਕਈ ਵਾਰੀ weight ਚੰਗਾ ਵੀ ਹੁੰਦਾ।
ਹਮਮ। ਯੈਸ। ਹਮਮ। ਹਾਂਜੀ।
ਸੁਪ੍ਰੀਤ, ਆਪਾਂ ਇਹ ਵੇਖਦੇ ਹਾਂ ਕਿ ਵੀ ਜਦੋਂ ਆਪਾਂ weight ਦੇ ਘਟਾਉਣ ਦੇ ਚੱਕਰ 'ਚ ਪੈਂਦੇ ਹਾਂ, ਉਦੋਂ ਸਾਨੂੰ ਲੱਗਦਾ ਕਿ ਵੀ ਸਾਨੂੰ ਸਮਝ ਨਹੀਂ ਹੁੰਦੀ ਵੀ ਅਸੀਂ weight ਘਟਾਉਣਾ।
ਹਮਮ।
ਕਈ ਵਾਰੀ ਖਾਣਾ ਪੀਣਾ ਛੱਡ ਦਿੰਦੇ ਹਾਂ, ਕਈ ਵਾਰੀ ਆਪਾਂ ਹੋ ਸਕਦਾ ਕਿ ਵੀ ਐਕਸੈਸਿਵ ਐਕਸਰਸਾਈਜ਼ ਕਰਦੇ ਹਾਂ।
ਹਾਂਜੀ। ਹਮਮ।
ਕਿਹੜੇ ਕਿਹੜੇ ਫੈਕਟਰਸ ਹੋਣਗੇ ਕਿ ਵੀ ਆਪਾਂ ਸਮਝੀਏ ਕਿ weight ਘਟਾਉਣਾ ਜ਼ਰੂਰੀ ਆ ਜਾਂ ਫੈਟ ਨੂੰ ਬਰਨ ਕਰਨਾ, ਫੈਟ ਘਟਾਉਣਾ ਜ਼ਰੂਰੀ ਆ?
ਹਾਂਜੀ।
ਉਹ ਕੀ ਹੋ ਸਕਦਾ ਕਿ ਵੀ ਆਪਾਂ ਬੇਸਿਕਲੀ ਇਹ ਇੰਟਰੋਡਿਊਸ ਕਰਾਈਏ ਤਾਂ?
ਓਕੇ, ਦੋ ਫੈਕਟਰਸ ਜਿਹੜੇ ਆਪਾਂ ਆਪਣੇ ਕੰਟਰੋਲ ਦੇ ਵਿੱਚ ਆ, ਉਹ ਹੈਗੇ ਆ ਤੁਹਾਡੀ ਡਾਈਟ, ਤੁਹਾਡਾ ਨਿਊਟ੍ਰੀਸ਼ਨ ਹੋ ਗਿਆ ਤੇ ਤੁਹਾਡਾ ਟ੍ਰੇਨਿੰਗ ਐਸਪੈਕਟ।
ਹੂੰ ਹੂੰ ਹੂੰ
ਉਹ ਕੰਟਰੋਲੇਬਲ ਫੈਕਟਰਸ ਆ। ਇੱਕ ਫੈਕਟਰ ਜਿਹੜਾ ਤੁਹਾਡੇ ਜੈਨੇਟਿਕਸ ਦਾ ਗਾ, ਉਹ ਤੁਹਾਡੇ ਹੱਥ ਤੋਂ ਬਾਹਰ ਆ, ਉਹ ਤੋਂ ਤੁਸੀਂ ਕੁਛ ਨਹੀਂ ਕਰ ਸਕਦੇਗੇ। ਸੋ ਮੇਨ ਆਪਣਾ ਨਿਊਟ੍ਰੀਸ਼ਨ ਤੇ ਟ੍ਰੇਨਿੰਗ ਹੋ ਗਿਆ, ਤੇ ਉਹਦੇ ਵਿੱਚ ਜਿਹੜਾ ਓਵਰਆਲ ਜਿਹਦੇ ਆਲੇ ਦੁਆਲੇ fat loss ਤੇ weight loss ਇਵੋਲਵ ਕਰਦਾ, ਉਹ ਹੈਗਾ ਕੈਲਰੀ ਡੈਫਿਸਿਟ ਦਾ।
ਹੂੰ
ਤੁਹਾਡੇ ਅੰਦਰ ਕਿੰਨੀਆਂ ਕੈਲਰੀਜ਼ ਜਾ ਰਹੀਆਂ ਤੇ ਤੁਹਾਡੇ ਬਾਹਰ ਕਿੰਨੀਆਂ ਕੈਲਰੀਜ਼ ਜਾ ਰਹੀਆਂ। ਉਹ ਚਾਹੇ ਤੁਸੀਂ ਆਪਦਾ ਖਾਣੇ ਨੂੰ ਕੰਟਰੋਲ ਕਰਕੇ ਉਹਦੇ ਨਾਲ ਵਰਕ ਅਰਾਊਂਡ ਕਰਕੇ ਹੋ ਸਕਦਾ, ਜਾਂ ਆਪਦੀ ਟ੍ਰੇਨਿੰਗ ਦੇ ਨਾਲ ਪਲੇ ਅਰਾਊਂਡ ਕਰਕੇ ਤੁਸੀਂ ਅਚੀਵ ਕਰ ਸਕਦੇ ਆ।
ਹੂੰ ਹੂੰ ਜੈਨੇਟਿਕ ਜੇ ਆਪਾਂ ਕਹਿ ਦਿੰਦੇ, ਉਹ ਤਾਂ ਬਦਲ ਨਹੀਂ ਸਕਦੇ, ਉਹ ਤਾਂ ਹਿਸਟਰੀ ਆ।
ਹਾਂਜੀ।
ਪ੍ਰੈਜ਼ੈਂਟ ਨੂੰ ਬਦਲ ਸਕਦੇ ਹਾਂ, ਪ੍ਰੈਜ਼ੈਂਟ ਨੂੰ ਬਦਲ ਕੇ ਆਪਾਂ ਫਿਊਚਰ ਸੋਹਣਾ ਬਣਾ ਸਕਦੇ ਹਾਂ।
ਫਿਊਚਰ ਨੂੰ ਕਰ ਸਕਦੇ ਆ। ਯੈਸ।
ਸੋ ਪ੍ਰੈਜ਼ੈਂਟ ਦੇ ਵਿੱਚ ਕੀ ਆ ਗਿਆ? ਨਿਊਟ੍ਰੀਸ਼ਨ ਤੇ weight training.
Weight.
ਤੇ ਨਿਊਟ੍ਰੀਸ਼ਨ ਨੂੰ ਆਪਾਂ ਕਰੀਏ ਡਿਸਕ੍ਰਾਈਬ ਕਿ ਕਿਵੇਂ ਆਪਾਂ ਥੋੜ੍ਹਾ ਜਿਹਾ ਕੰਟਰੋਲ ਕਰਕੇ ਇਹ ਚੀਜ਼ਾਂ ਨੂੰ ਸੰਭਾਲ ਸਕਦੇ ਹਾਂ?
ਹਮਮ। ਹਾਂਜੀ, ਸੋ ਅੱਜ ਕੱਲ੍ਹ ਅਸੀਂ ਜਿਹੜੀ ਹੈਲਥੀ ਖਾਣਾ ਹੈਗਾ ਉਹਨੂੰ ਇੱਕ ਡਾਈਟ ਕਹਿਣ ਲੱਗ ਗਏ, ਤੇ ਜਿਹੜਾ ਅਨਹੈਲਥੀ ਖਾਣਾ ਗਾ ਉਹਨੂੰ ਅਸੀਂ ਨਾਰਮਲ ਖਾਣਾ ਕਹਿਣ ਲੱਗ ਗਏ ਹਾਂ। ਸਭ ਤੋਂ ਪਹਿਲਾਂ ਤਾਂ ਹਾਂਜੀ, ਉਹਨੂੰ ਜੰਕ ਫੂਡ ਕਹਿਣ ਲੱਗ ਗਏ।
ਜੰਕ ਫੂਡ।
ਤੇ ਉਹ ਐਸਪੈਕਟ ਆ ਜਿਹੜਾ ਨਿਊਟ੍ਰੀਸ਼ਨ ਦਾ ਐਸਪੈਕਟ ਆ ਜਾਂਦਾ, ਉਹ ਸਿਰਫ ਹੈਲਥੀ ਖਾਣ ਦੇ ਆਲੇ ਦੁਆਲੇ ਘੁੰਮਦਾ ਗਾ।
ਹੂੰ ਹੂੰ
ਤੇ ਆਪਾਂ ਕੈਲਰੀ ਡੈਫਿਸਿਟ ਦੀ ਪਹਿਲਾਂ ਗੱਲ ਕੀਤੀ ਸੀਗੀ। ਤੁਸੀਂ weight loss ਤੇ fat loss ਨੂੰ ਕੰਟਰੋਲ ਕਰ ਸਕਦੇ, ਸਪੈਸੀਫਿਕਲੀ fat loss ਨੂੰ, ਆਪਦੀ ਜਿਹੜੀ ਨਿਊਟ੍ਰੀਸ਼ਨ ਇਨਟੇਕ ਆ ਉਹਨੂੰ ਥੋੜ੍ਹਾ ਜਿਹਾ ਘਟਾ ਕੇ, ਆਪਦੀ ਕੈਲਰੀਜ਼ ਜਿਹੜੀਆਂ ਅੰਦਰ ਜਾਣੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਘਟਾ ਕੇ ਤੁਹਾਡੀ ਜਿਹੜਾ fat loss ਵਾਲਾ ਪਾਥ ਜਾ ਸਕਦਾ ਗਾ। ਤੇ ਜਿੱਥੋਂ ਤਾਈਂ ਰਹੀ ਗੱਲ ਤੁਹਾਡੇ ਅੰਦਰ ਕੀ ਜਾਂਦਾ ਗਾ, ਫੈਟ ਡਾਈਟਸ ਤੋਂ ਦੂਰ ਰਹਿਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਫੈਟ ਡਾਈਟਸ ਉਹ ਹੋਈਆਂ ਜਿਹੜੀਆਂ ਸਾਇੰਟੀਫਿਕਲੀ ਬੈਕਡ ਡਾਈਟਸ ਨਹੀਂ ਆ ਤੇ ਤੁਹਾਨੂੰ ਜਿਹੜੇ ਫੂਡ ਗਰੁੱਪਸ ਆ ਉਹਨਾਂ ਨੂੰ ਕੱਟ ਆਊਟ ਕਰਨ ਨੂੰ ਕਹਿੰਦੀਆਂ।
ਹੂੰ ਹੂੰ
ਫੋਰ ਐਗਜ਼ਾਮਪਲ, ਕਾਰਬਸ ਨਾ ਖਾਓ, ਫੈਟਸ ਨਾ ਖਾਓ, ਜਾਂ ਇਕੱਲਾ ਪ੍ਰੋਟੀਨ ਖਾਓ, ਜਾਂ ਇਕੱਲੇ ਐਪਲਸ ਅ ਡੇ ਖਾਓ, ਜਾਂ ਆਹ ਇੱਕ ਸਪੈਸੀਫਿਕ ਚੀਜ਼, ਉਹ ਤੁਹਾਡੀ ਸਿਹਤ ਨੂੰ ਸਿਰਫ ਸਾਈਡ ਇਫੈਕਟਸ ਦੇਣਗੀਆਂ।
ਹੂੰ ਹੂੰ
ਹੋ ਸਕਦਾ temporary weight loss, fat loss ਹੋਵੇ ਤੁਹਾਨੂੰ, ਪਰ ਜੇ ਤੁਸੀਂ ਵਾਪਸ ਨਾਰਮਲ ਡਾਈਟ 'ਤੇ ਜਾਓਗੇ ਤਾਂ ਉਹ ਵੀ ਭਾਰ ਵੱਧਦਾ ਗਾ, ਫੈਟ ਵੀ ਵੱਧਦੀ ਆ, ਬਲਕਿ ਉਦੋਂ ਵੱਧ ਵੱਧਦੀ ਆ, ਤੇ ਤੁਸੀਂ ਉਹ ਲੌਂਗ ਟਰਮ ਸਸਟੇਨ ਤਾਂ ਉਹ ਕਰ ਨਹੀਂ ਸਕਦੇ ਇਕੱਲੇ ਇੱਕ ਫੂਡ ਗਰੁੱਪ ਖਾ ਕੇ।
ਹੂੰ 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 ਹੂੰ।
ਸੋ ਨਿਊਟ੍ਰੀਸ਼ਨ ਇਨਟੇਕ ਆ ਜਿਹੜਾ ਤੁਹਾਡਾ, ਉਹ ਬਹੁਤ ਇੰਪੋਰਟੈਂਟ ਹੈ ਇਸ
ਸੁਪ੍ਰੀਤ, ਇਹ ਆਪਾਂ ਦੇਖਦੇ ਹਾਂ ਕਿ ਵੀ ਜਦੋਂ ਆਪਾਂ ਸਟਾਰਟ ਹੋ ਰਹੇ ਹਾਂ ਜਾਂ ਆਪਾਂ ਨੂੰ ਲੱਗ ਰਿਹਾ ਕਿ ਵੀ ਸਿੰਪਟਮਸ ਆ ਰਹੇ ਆ ਕਿ ਅਸੀਂ ਫੈਟ ਗੇਨ ਕਰ ਰਹੇ ਹਾਂ ਜਾਂ ਅਸੀਂ ਅਨਹੈਲਥੀ ਲਾਈਫ ਵੱਲ ਜਾ ਰਹੇ ਹਾਂ, ਉਦੋਂ ਆਪਾਂ ਇਹ ਚੀਜ਼ਾਂ ਤੁਸੀਂ ਰਿਕਮੈਂਡ ਕੀਤੀਆਂ।
ਹੂੰ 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 ਹੂੰ
ਇੱਕ ਤੁਹਾਡੀ ਏਜ ਦੇ ਅਕੋਰਡਿੰਗ ਜਦੋਂ ਬੱਚੇ ਵੱਡੇ ਹੋ ਰਹੇ ਆ ਨਾ, ਯੰਗ ਉਸ ਸਟੇਜ ਵੱਲ ਜਾ ਰਹੇ ਜਿੱਥੋਂ ਉਹਨਾਂ ਨੂੰ ਪਤਾ ਵੀ ਕੰਮ 'ਤੇ ਜਾਣਾ, ਫਿਰ ਅਸੀਂ ਸਟੱਡੀ ਵੀ ਕਰਨੀ ਆ ਨਾਲ ਚੀਜ਼ਾਂ।
ਹਾਂਜੀ। ਯੈਸ। ਹਾਂਜੀ।
ਜਿਹੜੇ ਆਲਰੇਡੀ ਜੇ ਆਪਾਂ ਵੱਡਿਆਂ ਦੀ ਵੇਖੀਏ ਲਾਈਫ ਸਟਾਈਲ ਵੱਲ, ਉਹਨਾਂ ਨੇ ਆਲਰੇਡੀ ਗੇਨ ਕੀਤਾ ਵਾ ਕਾਫੀ ਕੁਛ, ਅਤੇ ਜੇ ਉਹਨਾਂ ਦੀ ਆਪਾਂ ਨਿਊਟ੍ਰੀਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਚੇਂਜ ਕਰਨ ਦੇ ਲਈ ਕੀ ਕੀ ਪ੍ਰੋਬਲਮਸ ਆ ਸਕਦੀਆਂ?
ਹਾਂ। ਹੂੰ ਪ੍ਰੋਬਲਮਸ ਤਾਂ ਇਹੀ ਸਭ ਤੋਂ ਵੱਡੀ ਹੁੰਦੀ ਹੈ ਜਿਹੜੀ ਤੁਸੀਂ ਅਡੈਪਟ ਕਰਨਾ ਨਵੇਂ ਖਾਣੇ ਨੂੰ ਲਾ ਲਓ ਜਾਂ ਇੱਕ ਨਵੇਂ ਲਾਈਫ ਸਟਾਈਲ ਨੂੰ, ਉਹ ਔਖਾ ਹੋ ਜਾਂਦਾ, ਖਾਸ ਕਰਕੇ ਸ਼ੁਰੂਆਤਾਂ ਦੇ ਦਿਨਾਂ ਦੇ ਵਿੱਚ।
ਹੂੰ ਹੂੰ
ਪਰ ਜੇਕਰ ਤੁਸੀਂ ਜਿਹੜੀ ਤੁਹਾਡੀ ਅਲਟਰੇਸ਼ਨਸ ਆ ਉਹ ਆਪਦੇ ਲਾਈਫ ਸਟਾਈਲ, ਆਪਦੀ ਕਨਵੀਨੀਅੰਸ ਹਿਸਾਬ ਨਾਲ ਇੰਪਲੀਮੈਂਟ ਕਰੋਗੇ, ਉਹ ਤੁਹਾਨੂੰ ਸੌਖੀਆਂ ਲੱਗਣਗੀਆਂ। ਫੋਰ ਐਗਜ਼ਾਮਪਲ, ਇੰਸਟੈਡ ਆਫ ਵੱਡੀ ਲੀਪ ਕਰਨ ਨਾਲੋਂ ਤੁਸੀਂ ਉਹ ਐਡਜਸਟਮੈਂਟਸ, ਆਪਦੀ ਡਾਈਟ ਪਲਾਨ ਉਸ ਹਿਸਾਬ ਨਾਲ ਐਡਜਸਟ ਕਰ ਲਓ ਵੀ ਜਿਹੜੀ ਤੁਹਾਡੀ ਫੈਮਿਲੀ ਆ ਉਹਦੇ ਲਈ ਵੀ ਤੁਹਾਨੂੰ ਕੁਕਿੰਗ ਸੌਖੀ ਹੋ ਜੇ ਅਤੇ ਤੁਹਾਡੇ ਨਾਲ ਦੀ ਆਪਦੀ ਆਪ ਵੀ ਜਿਹੜੀ ਇਨਟੇਕ ਆ ਉਹ ਸੌਖਾ ਹੋਵੇ।
ਹੂੰ
ਕਿਉਂਕਿ ਅਕਸਰ ਅਸੀਂ ਜਮਾਂ ਹਟ ਕੇ ਡਾਈਟ ਕਰਨ ਲੱਗ ਜਾਂਦੇ ਜਦੋਂ ਭਾਰ ਘਟਾਉਣਾ ਚਾਹੁੰਦੇ ਹਾਂ, ਅਤੇ ਨਾਲ ਤੁਹਾਨੂੰ ਆਪਦੀ ਫੈਮਿਲੀ ਦੀ ਕੁਕਿੰਗ ਦਾ ਬਰਡਨ ਵੀ ਵੱਧ ਜਾਂਦਾ ਅਤੇ ਆਪਦੀ ਦਾ ਅਲੱਗ।
ਹੂੰ ਹੂੰ
ਪਰ ਜਿਹੜੀ ਤੁਹਾਡੀ ਰੂਟ ਡਾਈਟ ਆ, ਜਿਵੇਂ ਆਪਣੀ ਦੇਸੀ ਡਾਈਟ ਆ ਜਿਹੜੀ, ਉਹ ਵੀ ਤੁਹਾਡਾ ਭਾਰ ਘਟਾ ਸਕਦੀ ਹੈ ਜੇਕਰ ਉਹ ਸਹੀ ਤਰ੍ਹਾਂ ਇੰਪਲੀਮੈਂਟ ਕੀਤੀ ਗਈ ਹੋਵੇ। ਸੋ ਪ੍ਰੋਬਲਮ ਸਭ ਤੋਂ ਵੱਡੀ ਇਹੀ ਹੁੰਦੀ ਹੈ ਵੀ ਅਸੀਂ ਇੰਪਲੀਮੈਂਟ ਨਹੀਂ ਕਰਦੇਗੇ, ਉਹ ਚੇਂਜ ਬਾਹਲਾ ਵੱਡਾ ਸ਼ੌਕ ਹੋ ਜਾਂਦਾ ਗਾ ਸਾਡੇ ਬਾਡੀ ਲਈ ਵੀ, ਸਾਈਕੋਲੋਜੀ ਲਈ ਵੀ ਅਤੇ ਕੰਮ ਕਰਨ ਲਈ ਵੀ।
ਹੂੰ ਹੂੰ। ਬਿਲਕੁਲ। ਜੇ ਆਪਾਂ ਨਿਊਟ੍ਰੀਸ਼ਨ ਦੀ ਜਾਂ ਡਾਈਟ ਦੀ ਗੱਲ ਕਰਦੇ ਹਾਂ, ਆਪਾਂ ਦੇਖਦੇ ਹਾਂ ਕਿ ਵੀ ਬੱਚਿਆਂ ਨੂੰ ਆਪਾਂ ਦੱਸਣਾ ਆਪਦੇ, ਮੈਂ ਹੁਣ ਆਪਦੀ ਏਜ ਲਈ ਪੁੱਛਿਆ ਸੀਗਾ ਕਿ ਵੀ ਇਹ ਕਿਵੇਂ ਅਸੀਂ ਚੇਂਜ ਕਰ ਸਕਦੇ ਹਾਂ, ਪਰ ਬੱਚਿਆਂ ਦੇ ਲਈ ਜਿਹੜਾ ਟੇਸਟ ਆ, ਆਪਾਂ ਕਹਿੰਦੇ ਨੇ ਵੀ ਜਿੰਨੀ ਵੀ ਬੈਲੈਂਸ ਡਾਈਟ ਆ, ਹੈਲਥੀ ਡਾਈਟ ਆ, ਉਹਨੂੰ ਬੱਚੇ ਐਕਸੈਪਟ ਨਹੀਂ ਕਰਦੇ।
ਹਾਂਜੀ।
ਤੁਸੀਂ ਆਪਦੇ ਜਿਹੜੇ ਇੱਕ ਐਕਸਪੀਰੀਅੰਸ ਤੋਂ ਦੱਸੋ ਕਿ ਤੁਹਾਡੀ ਏਜ ਕਿਵੇਂ ਇਹ ਚੀਜ਼ ਨੂੰ ਐਕਸੈਪਟ ਕਰਦੀ ਆ ਕਿ ਜਿਹਦੇ 'ਚ ਟੇਸਟ ਨਹੀਂ ਆ, ਹੁਣ ਉਹਨੂੰ ਐਕਸੈਪਟ ਕਰਨਾ ਬੜਾ ਬੱਚਿਆਂ ਲਈ ਔਖਾ ਹੁੰਦਾ, ਉਹਨਾਂ ਨੂੰ ਚਾਹੀਦਾ ਇੱਕ ਟੰਗ ਟੇਸਟ।
ਹਾਂਜੀ, ਟੇਸਟ ਬਡਸ ਜਿਹੜੇ ਤੁਹਾਡੇ ਚੇਂਜ ਹੁੰਦੇ ਆ, ਉਹ ਯੂਜੂਅਲੀ ਅਰਾਊਂਡ ਅਬਾਊਟ 21 ਦਿਨਾਂ ਬਾਅਦ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਜੇ ਤੁਸੀਂ ਕੋਈ ਨਵੀਂ ਡਾਈਟ ਇੰਟਰੋਡਿਊਸ ਕਰਦੇ ਆ।
ਹੂੰ
ਓਵਰ ਟਾਈਮ ਹੋਰ ਡਿਵੈਲਪ ਹੁੰਦੇ ਆ, ਪਰ ਹੈਲਥੀ ਖਾਣਾ ਵੀ ਟੇਸਟੀ ਹੁੰਦਾ ਗਾ। ਇਹ ਹੁਣ ਸਾਰਿਆਂ ਦੀ ਆਪਦੀ ਪ੍ਰੈਫਰੈਂਸ ਆ।
ਹੂੰ
ਜੇ ਤੁਸੀਂ ਉਹੀ ਚੀਜ਼ਾਂ ਘਰੇ ਵਧੀਆ ਸਪਾਈਸਸ ਨਾਲ, ਬਿਨਾਂ ਉਹ ਫਰਾਈਡ ਸਵੀਟ ਤੋਂ ਬਣਾਓਗੇ, ਤਾਂ ਹੌਲੀ ਹੌਲੀ ਤੁਹਾਡਾ ਟੇਸਟ ਵੀ ਡਿਵੈਲਪ ਹੋ ਜੂ ਤੇ ਤੁਹਾਨੂੰ ਉਹੀ ਖਾਣਾ ਵੱਧ ਸਵਾਦ ਲੱਗੂ ਕੰਪੇਅਰ ਟੂ ਜਿਹੜਾ ਬਾਹਰਲਾ, ਜਿਹੜਾ ਉਹਨਾਂ ਦਾ ਓਰੀਜਨਲ ਟੇਸਟ ਸੀਗਾ।
ਲਾਸਟ ਪ੍ਰੋਗਰਾਮ 'ਚ ਵੀ ਆਪਾਂ ਗੱਲ ਕੀਤੀ ਸੀਗੀ ਕਿ ਵੀ ਜਿਹੜਾ ਫਾਸਟ ਫੂਡ ਬੱਚੇ ਬਾਹਰ ਖਾਣਾ ਚਾਹੁੰਦੇ, ਤੁਸੀਂ ਉਹਨਾਂ ਨੂੰ ਹੈਲਥੀ ਤਰੀਕੇ ਨਾਲ ਘਰੇ ਬਣਾਓ, ਪਰ ਬੱਚਿਆਂ ਨੂੰ ਇਹ ਚੀਜ਼ ਦੇ ਨਾਲ ਜੋੜੋ।
ਹੈਲਥ ਘਰੇ ਬਣਾ ਕੇ ਦਿਓ।
ਡੈਫੀਨੇਟਲੀ ਆਪਾਂ ਨਿਊਟ੍ਰੀਸ਼ਨ ਦੀ, ਡਾਈਟ ਦੀ ਗੱਲ ਕੀਤੀ ਆ ਸੁਪ੍ਰੀਤ, ਜੇ weight training ਦੀ ਜਾਂ ਆਪਾਂ ਐਕਸਰਸਾਈਜ਼ ਦੀ ਗੱਲ ਕਰਦੇ ਹਾਂ, ਉਹ ਬੈਲੈਂਸ ਕਿਵੇਂ ਬਣਦਾ?
ਹਮ
ਕਿ ਵੀ ਜੇ ਆਪਾਂ ਕਹੀਏ ਕਿ ਵੀ ਕਈ ਲੋਕ ਕਹਿੰਦੇ ਕਿ ਵੀ ਤੁਸੀਂ ਨਾਰਮਲ ਜੋ ਵੀ ਖਾਂਦੇ ਹੋ ਉਹਨੂੰ ਚੇਂਜ ਨਾ ਕਰੋ, ਕਿਉਂਕਿ ਤੁਸੀਂ ਖਾਂਦੇ ਆ ਰਹੇ ਹੋ, ਤੁਹਾਡੀ ਬਾਡੀ ਉਸ ਦੀ ਯੂਜ਼ ਟੂ ਹੈ, 21 ਦਿਨ ਦੇ ਵੀ ਚੈਲੰਜ ਛੱਡ ਦਿਓ। ਤੇ ਐਕਸਰਸਾਈਜ਼ ਜਾਂ weight training ਉਹਦੇ ਲਈ ਇਹ ਹੈਗੇ ਕਿ ਚਾਹੇ ਉਹ ਬਾਡੀ ਫੈਟ ਘਟਾਉਣੀ ਹੋਵੇ, ਚਾਹੇ weight loss ਕਰਨਾ ਹੋਵੇ, ਇਹ ਕਿੰਨੀ ਕੁ ਸੱਚਾਈ ਹੈ ਜਾਂ ਇਹਦਾ ਅਲਟਰਨੇਟਿਵ ਕੀ ਤੁਸੀਂ ਸੋਚਦੇ ਹੋ?
ਤੁਸੀਂ ਜਿਹੜਾ ਆਪਦਾ ਭਾਰ ਆ, ਉਹ ਕੱਲੀ ਡਾਈਟ ਨੂੰ ਐਡਜਸਟ ਕਰਕੇ ਠੀਕ ਕਰ ਸਕਦੇ ਆ, ਪਰ ਕੱਲੀ fat loss ਤੁਸੀਂ ਡਾਈਟ ਨਾਲ ਨਹੀਂ ਦੇਖ ਸਕਦੇ, ਕਿਉਂਕਿ ਜਿਹੜੀ ਤੁਹਾਡੀ ਬਸ ਬਾਡੀ ਦੀ ਟੋਨਿੰਗ ਆ, ਉਹ weight training ਵਰਗੀ ਐਕਸਰਸਾਈਜ਼ਾਂ ਨਾਲ ਹੀ ਹੋਣੀ ਆ। ਤੇ ਪਰ ਤੁਸੀਂ ਕੱਲੀ weight training ਕਰਕੇ ਬਿਨਾਂ ਨਿਊਟ੍ਰੀਸ਼ਨ ਐਡਜਸਟ ਕੀਤੇ ਤੁਸੀਂ ਕੋਈ fat loss, ਕੋਈ weight loss, ਕੋਈ ਚੇਂਜ ਨਹੀਂ ਦੇਖ ਸਕਦੇ ਆਪਦੀ ਬਾਡੀ ਨੂੰ। ਸੋ ਤਾਂ ਦੋਨੇ ਚੀਜ਼ਾਂ ਹੈਂਡ ਇਨ ਹੈਂਡ ਹੁੰਦੀਆਂ ਗਾ। ਤੇ ਜਿਹੜੀ ਟ੍ਰੇਨਿੰਗ ਦੀ ਗੱਲ ਆ ਆਪਣੀ, ਉਹ weight training ਹੋ ਗਈ, ਤੁਹਾਡੀ ਕਾਰਡੀਓ ਹੋ ਗਈ, ਦੋਨੋਂ ਦਾ ਕੰਬੀਨੇਸ਼ਨ ਬੈਸਟ ਕੰਬੀਨੇਸ਼ਨ ਆ weight loss ਲਈ, fat loss ਲਈ ਸਪੈਸੀਫਿਕਲੀ, ਕਿਉਂਕਿ ਜਦੋਂ ਤੁਸੀਂ weight training ਕਰਦੇ ਆ, ਤੁਸੀਂ ਮਸਲ ਗੇਨ ਕਰਦੇ ਆ, ਉਹਦੇ ਨਾਲ ਤੁਹਾਡਾ ਭਾਰ ਜ਼ਰੂਰੀ ਨਹੀਂ ਘਟਦਾ, ਬਹੁਤ ਘੱਟ ਘਟਦਾ, ਥੋੜ੍ਹਾ ਜਿਹਾ ਬਹੁਤ ਗੇਨ ਹੋਊਗਾ, ਪਰ ਉਹ ਹੈਲਥੀ ਗੇਨ ਹੋਊਗਾ, ਕਿਉਂਕਿ ਉਹ ਫੈਟ ਜਿਹੜੀ ਆ ਉਹ ਘੱਟ ਰਹੀ ਹੋਊ ਤੇ ਜਿਹੜਾ ਤੁਹਾਡਾ ਬਾਡੀ ਕੰਪੋਜੀਸ਼ਨ ਆ ਉਹ ਉਵੇਂ ਫੁਲਾਵਟ ਵਾਲਾ ਨਹੀਂ ਹੋਊਗਾ, ਟੋਨ ਵਾਲਾ ਹੋਊਗਾ, ਮਸਲਸ ਹੋਣਗੇ, ਡੈਫੀਨੇਸ਼ਨ ਹੋਊਗੀ ਤੁਹਾਡੀ ਬਾਡੀ 'ਚ।
ਹੂੰ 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 ਸੁਪ੍ਰੀਤ, weight lose ਕਰਨ ਦੀ ਵਿੱਚ ਜਦੋਂ ਆਪਾਂ ਗੱਲ ਕੀਤੀ ਸੀ ਵੀ ਕੁਝ ਹੋਰ ਚੀਜ਼ਾਂ ਵੀ ਆਉਂਦੀਆਂ ਕਿ ਫੈਟ ਤੋਂ ਬਿਨਾਂ ਅਸੀਂ ਜਦੋਂ ਭਾਰ ਘਟਾਉਣੇ ਆ, ਫੈਟ ਤੋਂ ਬਿਨਾਂ ਹੋਰ ਕਈ ਚੀਜ਼ਾਂ ਆ ਜਾਂਦੀਆਂ ਜਿਹੜੀਆਂ ਕਿ ਘਟ ਜਾਂਦੀਆਂ, ਤੇ ਉਹਨਾਂ ਦੇ ਘਾਟੇ ਨਾਲ ਸਾਨੂੰ ਹੋਰ ਬੜੇ ਘਾਟੇ ਪੈਂਦੇ ਆ।
ਹਾਂਜੀ। ਯੈਸ, ਜਦੋਂ ਅਸੀਂ ਵਧੀਆ ਤਰੀਕੇ ਨਾਲ ਨਹੀਂ ਜਾਂ ਸਾਇੰਟੀਫਿਕਲੀ ਬੈਕਡ ਮੈਥਡਸ ਤੋਂ ਬਿਨਾਂ weight ਘਟਾਉਂਦੇ ਆ, ਉਦੋਂ ਅਸੀਂ ਸਿਰਫ weight ਘਟਾ ਰਹੇ ਹੁੰਦੇ, weight ਇਕੱਲਾ ਨਹੀਂ ਘਟਾ ਰਹੇ ਹੁੰਦੇ, ਨਾਲ ਅਸੀਂ ਹੋਰ ਬਹੁਤ ਚੀਜ਼ਾਂ ਗਵਾ ਬਹਿੰਦੇ ਆ।
ਹੂੰ
ਫੋਰ ਐਗਜ਼ਾਮਪਲ, ਆਪਣੇ ਆਲੇ ਦੁਆਲੇ 'ਚ ਇਹ ਬਹੁਤ ਆ ਵੀ ਨੂਣ ਘਟਾ ਦਿਓ ਤਾਂ ਆਪਣਾ weight ਘੱਟ ਜੂਗਾ, ਪਰ ਜਿਹੜਾ ਨੂਣ ਦਾ ਇਨਟੇਕ ਆ, ਸੋਲਟ ਦਾ ਇਨਟੇਕ ਆ, ਉਹ ਤੁਹਾਡੇ ਵਾਟਰ ਰਿਟੈਂਸ਼ਨ ਆ, ਜਿਹੜਾ ਵਾਟਰ ਲੈਵਲਸ ਆ ਬਾਡੀ ਦੇ, ਉਹ ਘਟਾਉਂਦਾ। ਉਹਦੇ ਨਾਲ ਹਾਂਜੀ ਤੁਹਾਡਾ weight ਜ਼ਰੂਰ ਘਟਦਾ ਗਾ, ਤੇ ਜੇ ਸਹੀ ਮਾਤਰਾ ਦੇ ਵਿੱਚ, ਸਹੀ ਕੁਆਂਟੀਟੀ ਦੇ ਵਿੱਚ, ਸਹੀ ਤਰ੍ਹਾਂ ਇੰਪਲੀਮੈਂਟ ਨਹੀਂ ਕੀਤਾ ਗਿਆ ਤਾਂ ਉਹ ਐਕਚੁਅਲੀ ਤੁਹਾਡੇ ਲਈ ਬਹੁਤ ਹਾਨੀਕਾਰਕ ਆ, ਕਿਉਂਕਿ ਸੋਡੀਅਮ ਜਿਹੜਾ ਗਾ, ਜਿਹੜਾ ਸੋਲਟ ਆ, ਉਹ ਤੁਹਾਡੇ ਬਾਡੀ ਲਈ ਬਹੁਤ ਜ਼ਰੂਰਤਮੰਦ ਆ ਉਹਨੂੰ ਇੱਕ ਹੈਲਥੀ ਬਾਡੀ ਨੂੰ ਸਸਟੇਨ ਕਰਨ ਲਈ। ਤੇ 90s ਦੇ ਵਿੱਚ ਇਹ ਬਹੁਤ ਵੱਡੀਆਂ ਕੰਪਨੀਜ਼ ਆਈਆਂ ਸੀਗੀਆਂ ਤੇ ਉਹਨਾਂ ਨੇ ਇਹ ਬਿਲ ਬੋਰਡਸ ਲਾਏ ਸੀ ਵੀ ਸੋਲਟ ਨਾ ਖਾਓ ਤਾਂ ਬੀਪੀ ਵੱਧ ਜੂ, ਇਹ ਹੋ ਜੂ, ਉਹ ਹੋ ਜੂ।
ਬੀਪੀ ਵੱਧ ਜੂ ਤੁਹਾਡਾ।
ਤੇ ਪਰ ਉਹਦੇ ਨਾਲ ਸਾਈਡ ਇਫੈਕਟ ਸਾਡੇ ਬਾਡੀਜ਼ ਨੂੰ ਬਹੁਤ ਦੇਖਣ ਨੂੰ ਮਿਲੇ, ਜਿਹੜੇ ਅੱਜ ਤਾਈਂ ਸਾਡੀ ਜਨਰੇਸ਼ਨਸ ਨੂੰ ਇੰਪੈਕਟ ਕਰਦੇ ਆ।
ਹੂੰ ਹੂੰ
ਸੋਲਟ ਤੁਹਾਡੀ ਬਾਡੀ ਨੂੰ ਲੋੜ ਆ, ਪਰ ਜਿਹੜੀ ਸ਼ੂਗਰ ਆ ਉਹ ਤੁਹਾਡੀ ਬਾਡੀ ਨੂੰ ਜਮਾਂ ਨਹੀਂ ਲੋੜ ਗੀ। ਸ਼ੂਗਰ ਦੇ ਬਿਨਾਂ ਤੁਸੀਂ ਸਰਵਾਈਵ ਕਰ ਸਕਦੇ ਆ, ਪੂਰਾ ਥਰਾਈਵ ਕਰ ਸਕਦੇ ਆ ਆਪਦੀ ਜ਼ਿੰਦਗੀ 'ਚ, ਪਰ ਜਿਹੜਾ ਸੋਲਟ ਆ ਉਹਦੇ ਬਿਨਾਂ ਨਹੀਂ ਕਰ ਸਕਦੇਗੇ।
ਹੂੰ ਹੂੰ ਹੂੰ
ਸ਼ੂਗਰ ਘਟਾ ਕੇ ਤੁਹਾਨੂੰ ਕੁਛ ਨਹੀਂ ਹੁੰਦਾ। ਸ਼ੂਗਰ ਘਟਾਉਣ ਨਾਲ ਸਿਰਫ ਤੁਹਾਡੀ ਸਾਈਕੋਲੋਜੀਕਲ ਜਿਹੜੀ ਉਹ ਆ ਵਹਿਮ ਆ, ਜਿਹੜਾ ਤੁਹਾਡਾ ਵੀ ਉਹ ਮਿੱਠੇ ਦੀ ਕ੍ਰੇਵਿੰਗ ਆ, ਉਹ ਸਿਰਫ ਜਾਗਦੀ ਆ, ਪਰ ਫਿਜ਼ੀਓਲੋਜੀਕਲੀ ਤੁਹਾਡੀ ਬਾਡੀ ਨੂੰ ਸ਼ੂਗਰ ਦੀ ਲੋੜ ਨਹੀਂ ਗੀ।
ਹੂੰ
ਤੇ ਸੋਲਟ ਘਟਾਉਣ ਨਾਲ ਅਸੀਂ ਬਹੁਤ ਹੋਰ ਚੀਜ਼ਾਂ ਗਵਾ ਬੈਠਦੇ ਹਾਂ ਜਿਹੜੀਆਂ ਆਪਾਂ ਹੁਣੇ ਮੈਂਸ਼ਨ ਕੀਤੀਆਂ। ਤੇ ਇੱਕ ਕੀ ਆ, ਜਦੋਂ ਆਪਾਂ ਉਹਨਾਂ ਤਰੀਕਿਆਂ ਨਾਲ weight lose ਕਰਦੇ ਹਾਂ, ਅਸੀਂ ਐਕਚੁਅਲੀ ਨਾਲ ਦੀ ਨਾਲ ਮਸਲ ਵੀ ਲੂਜ਼ ਕਰਦੇ ਹਾਂ।
ਹੂੰ
ਜਿਹੜਾ ਬਾਡੀ ਦਾ ਡੈਫੀਨੇਸ਼ਨ ਆ, ਜਿਹੜਾ ਬਾਡੀ ਕੰਪੋਜੀਸ਼ਨ ਆ, ਉਹ ਗਵਾ ਦਿੰਦੇ ਆ। ਤੇ ਬਾਡੀ ਕੰਪੋਜੀਸ਼ਨ, ਵਧੀਆ ਬਾਡੀ ਕੰਪੋਜੀਸ਼ਨ ਹੀ ਸਾਰੇ ਚਾਹੁੰਦੇ ਆ, ਵਧੀਆ ਕੱਪੜੇ ਫਿੱਟ ਆਉਣ, ਸਰੀਰ ਵਧੀਆ ਦਿਖੇ ਸ਼ੀਸ਼ੇ 'ਚ, ਉਹਦੇ ਲਈ ਆਪਾਂ ਅਕਸਰ ਭੱਜਦੇ ਆ, ਹਨਾ।
ਹੂੰ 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 ਹੂੰ
ਪਰ ਜੇ ਆਪਾਂ ਉਹਨਾਂ ਤਰੀਕਿਆਂ ਨਾਲ weight lose ਕਰਾਂਗੇ, ਸਕੇਲ 'ਤੇ ਭਾਰ ਤਾਂ ਘੱਟ ਜੂ, ਪਰ ਫਿਰ ਵੀ ਤੁਹਾਨੂੰ ਉਹ ਮਨ 'ਚ ਸੈਟਿਸਫੈਕਸ਼ਨ ਨਹੀਂ ਮਿਲਣੀ ਗੀ ਜਿਹੜੀ ਤੁਸੀਂ ਭਾਲ ਰਹੇ ਆ।
ਹੂੰ
ਫਿਰ ਤੁਸੀਂ ਇੱਕ ਹੋਰ ਪਾਸੇ ਨੂੰ ਭੱਜੋਗੇ।
ਜਿਵੇਂ ਆਪਾਂ ਕਹਤਾ ਵੀ ਕੁਛ ਕਿਸੇ ਨੇ ਦੱਸਤਾ ਕਿ ਵੀ ਆਪਾਂ ਵਾਟਰ weight ਘਟਾ ਸਕਦੇ ਆ ਸਾਲਟ ਇਨਟੇਕ ਦੇ ਨਾਲ, ਕੁਛ ਹੋਰ ਇਦਾਂ ਦੇ ਵੀ ਹੋਰ, ਇੱਕ ਵਾਟਰ weight ਇੱਕ ਹੋ ਗਿਆ, fat loss ਹੈ ਨਾ, ਕੋਈ ਹੋਰ weight ਵੀ ਹੁੰਦੇ ਜਿਹੜੇ ਆਪਾਂ ਵੇਖ ਸਕਦੇ ਹਾਂ ਕਿ ਵੀ ਬੋਡੀ ਦੇ ਵਿੱਚੋਂ ਜਿਹੜੇ ਨਾ ਘਟਣ ਤੇ ਆਪਾਂ ਉਹਨਾਂ ਨੂੰ ਤਰੀਕੇ ਨਾਲ ਅਬਜ਼ਰਵ ਕਰ ਸਕਦੇ ਹਾਂ?
ਹਾਂਜੀ। ਹੂੰ। ਹਾਂਜੀ। ਇੱਕ ਜਿਹੜਾ ਤੁਹਾਡਾ ਬੋਨਸ ਦਾ ਗਾ, ਉਹ ਤੁਸੀਂ ਤੁਹਾਡੇ ਹੱਥ 'ਚ ਮਿਨੀਮਲ ਕੰਟਰੋਲ 'ਚ ਆ, ਜਿਹੜੀ ਤੁਹਾਡੀ ਬੋਨ ਦੀ ਡੈਂਸਿਟੀ ਆ, ਕਿਉਂਕਿ ਉਹ ਬੋਨ ਦੀ ਡੈਂਸਿਟੀ ਤੁਸੀਂ ਵਧਾ ਸਕਦੇ ਆ ਉਹਨਾਂ ਨੂੰ, ਜਿਵੇਂ ਤੁਹਾਡੇ ਬਾਡੀ ਦੇ ਅੰਦਰ ਨਿਊਟਰੀਐਂਟਸ ਆ ਜਿਹੜੇ ਕ੍ਰੀਏਟਿਨ ਵਰਗੇ, ਉਹ ਥੋੜ੍ਹੇ ਬਹੁਤ ਉਹਨਾਂ ਨੂੰ ਮੈਨੀਪੂਲੇਟ ਕਰਦੇ ਆ, ਪਰ ਜਿਹੜੀ ਤੁਹਾਡੀ ਬੋਨ ਦੀ ਡੈਂਸਿਟੀ ਆ ਉਹਨੂੰ ਤੁਸੀਂ ਘਟਾਉਣਾ ਬਹੁਤ ਅਨਲਾਈਕਲੀ ਆ।
ਹੂੰ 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 ਹਾਂ, ਪਰ
ਸੋ ਉਹ ਆਪਣੇ ਕੰਟਰੋਲ 'ਚ ਨਹੀਂ ਗਾ, ਉਹ ਆਪਣੇ ਸਕੇਲ 'ਤੇ ਫਿਰ ਵੀ ਦਿਖੂਗਾ ਹੀ। ਉਹ ਜੇ ਤੁਸੀਂ 60 ਕਿੱਲੋ ਦੇ ਆ ਤਾਂ ਉਹ ਤੁਹਾਨੂੰ ਹੀ।
ਸਰੀਰਕ ਬਣਤਰ ਜਿਵੇਂ ਆਪਾਂ ਕਹਿੰਦੇ ਜੈਨੇਟਿਕ ਪੇਰੈਂਟਸ 'ਤੇ ਵੀ ਜਾਂਦੀ ਆ।
ਹੂੰ।
ਸੁਪ੍ਰੀਤ, ਕਈ ਵਾਰੀ ਹੁੰਦਾ ਨਾ, ਕਈ ਮੈਂ ਚੀਜ਼ਾਂ ਸੁਣਦਾ, ਮੈਂ ਜਦੋਂ ਪ੍ਰੋਗਰਾਮ ਤੁਸੀਂ ਮੈਨੂੰ ਟੋਪਿਕ ਭੇਜਿਆ ਨਾ, ਮੈਂ ਇੱਕ ਥੋੜ੍ਹਾ ਜਿਹਾ ਵਰਕਆਊਟ ਕੀਤਾ ਤੇ ਉਹਦੇ 'ਚ ਨਾ ਇੱਕ ਚੀਜ਼ ਮੈਨੂੰ ਲੱਗੀ ਕਿ ਸ਼ਾਇਦ ਭਾਰ ਉਵੇਂ ਹੀ ਰਹਿ ਜੇ ਜਿੰਨੀ ਆਪਾਂ ਤੁਸੀਂ ਕਹਿੰਦੇ ਵੀ ਇਹ weight is numbering, ਅਤੇ ਜਦੋਂ ਤੁਸੀਂ ਫੈਟ ਲੂਜ਼ ਕੀਤੀ ਆ ਅਤੇ ਉਹਦੇ ਨਾਲ Weight ਉਸੇ ਤਰ੍ਹਾਂ ਹੀ ਬਰਕਰਾਰ ਆ ਤੇ ਮਸਲਸ ਦੀ ਕੁਛ ਇਦਾਂ ਦੀ ਆ ਰਹੀ ਹੈ ਵਿੱਚ ਇਹਦੇ 'ਚ।
ਹਾਂਜੀ। ਯੈਸ। yes.
ਮੈਂ ਜਿਹੜਾ ਸਮਝਿਆ ਸੀ, ਮਸਲਸ ਨੂੰ ਕਿਵੇਂ ਆਪਾਂ ਮੇਨਟੇਨ ਕਰਦੇ ਹਾਂ, ਤਾਂ ਉਹ ਚੀਜ਼ ਦਾ ਆਪਾਂ ਬੈਲੈਂਸ ਕਿਵੇਂ ਬਣਾਉਂਦੇ ਹਾਂ?
ਉਹ ਟ੍ਰੇਨਿੰਗ ਨਾਲ, ਕਿਉਂਕਿ ਜੇ ਤੁਸੀਂ ਇੱਕ ਪਾਸੇ ਨਿਊਟ੍ਰੀਸ਼ਨ ਨੂੰ ਕੰਟਰੋਲ ਕਰ ਰਹੇ ਆ ਪਰ ਤੁਸੀਂ ਟ੍ਰੇਨਿੰਗ ਕਰ ਰਹੇ ਆ, ਖਾਸ ਕਰਕੇ weight training, ਤਾਂ ਉਹਨਾਂ ਨੇ ਉਹ ਬੈਲੈਂਸ ਵੀ ਲਿਆਉਣਾ ਤੇ ਉਹ ਮਸਲ ਸਸਟੇਨ ਕਰਨ ਵੀ ਤੁਹਾਨੂੰ ਅਲਾਉ ਕਰੂਗਾ ਤੁਹਾਡੀ, ਚਾਹੇ ਤੁਸੀਂ ਘੱਟ ਖਾ ਰਹੇ ਆ। ਤੇ ਜਿਹੜੀ ਬਾਡੀ ਕੰਪੋਜੀਸ਼ਨ, ਜਿਹੜੇ ਤੁਸੀਂ ਰਿਜ਼ਲਟਸ ਆ ਚਾਹੁੰਦੇ ਆ ਸ਼ੀਸ਼ੇ 'ਚ ਦੇਖਣੇ, ਉਹ ਤੁਹਾਡੇ ਉਹ ਟ੍ਰੇਨਿੰਗ ਐਸਪੈਕਟ ਨਾਲ ਹੀ ਆਉਣੇ ਆ।
ਹੂੰ ਹੂੰ
ਉਹ ਹੁਣ ਤੁਹਾਡਾ ਟ੍ਰੇਨਿੰਗ ਦਾ ਤਰੀਕਾ ਕੀ ਆ, ਉਹ ਅਲੱਗ-ਅਲੱਗ ਆ, ਪਰ weight training ਨਾਲ ਆ ਜਿਹੜੀ ਤੇ ਕਾਰਡੀਓ ਦਾ ਕੰਬੀਨੇਸ਼ਨ, fat loss ਵੀ ਤੁਹਾਨੂੰ ਜਲਦੀ ਦਿਖੂ ਤੇ ਜਿਹੜੀ ਬਾਡੀ 'ਚ ਡੈਫੀਨੇਸ਼ਨ ਆ ਉਹ ਵੀ ਸਾਰੇ ਨਾਲੋਂ ਜਲਦੀ ਦਿਖੂਗੀ ਕੰਪੇਅਰ ਟੂ ਦੂਜੇ ਤਰੀਕੇ।
ਸੁਪ੍ਰੀਤ, ਇੱਕ ਥੋੜ੍ਹਾ ਜਿਹਾ ਕੰਪੇਅਰ ਕਰੀਏ ਆਪਾਂ, ਜਦੋਂ ਦੇਖਦੇ ਹਾਂ ਆਪਾਂ ਆਨਲਾਈਨ ਆਪਾਂ ਨੂੰ ਕੁਛ ਇੱਦਾਂ ਦੇ ਲੋਕ ਦੱਸਦੇ ਆ ਕਿ ਐਵੇਂ ਐਵੇਂ ਕਰੋ, ਐਵੇਂ ਐਵੇਂ ਕਰੋ। ਓਬਵੀਅਸਲੀ ਆਪਾਂ ਵੀ ਕੁਛ ਦੱਸ ਰਹੇ ਹਾਂ, ਉਹ ਆਪਾਂ ਬੈਠੇ ਹਾਂ, ਕਿੰਨੇ ਕੁ ਆਥੋਰਾਈਜ਼ਡ ਹੈਗੇ ਆ। ਡੈਫੀਨੇਟਲੀ ਤੁਸੀਂ ਇੱਕ ਸਕਿਲਡ ਹੋ, ਤੁਸੀਂ ਇੱਕ ਡਿਪਲੋਮਾ ਹੋਲਡਰ ਹੋ, ਤੁਸੀਂ ਜਿੰਮ ਦੇ ਵਿੱਚ ਪਰਸਨਲ ਟ੍ਰੇਨਰ ਹੋ, ਤੁਸੀਂ ਦੱਸ ਸਕਦੇ ਹੋ। ਪਰ ਕਈ ਲੋਕ ਵੈਸੇ ਮਸ਼ਹੂਰ ਹੋਣ ਵਾਸਤੇ ਦੱਸ ਰਹੇ ਹੁੰਦੇ ਆ, ਉਹਨਾਂ ਦੇ ਇਨਫਲੂਐਂਸ 'ਚ ਆਉਣੇ ਆ, ਜਾਂ ਆਪਾਂ ਜਦੋਂ ਜਿੰਮ 'ਚ ਜਾਂਦੇ ਹਾਂ ਫਿਰ ਸਾਨੂੰ ਇਹ ਵੀ ਡਰ ਹੁੰਦਾ ਕਿਤੇ ਨਾ ਕਿਤੇ ਉਹ ਕੋਈ ਪ੍ਰੋਡਕਟ ਨਾ ਵੇਚਣ ਦੇ ਲਈ ਕਹਿ ਰਹੇ ਹੋਣ। ਤੇ ਜਿਹੜੇ ਇਹ ਚੀਜ਼ਾਂ ਦਾ ਬੈਲੈਂਸ ਜੇ ਬਣਾਉਣਾ ਹੋਵੇ, ਇਹਦੇ ਲਈ ਕਿ ਤੁਸੀਂ ਐਕਸਟਰਾ ਜਿਹੜੀਆਂ ਚੀਜ਼ਾਂ ਖਾਂਦੇ ਆ, ਜਿਨ੍ਹਾਂ ਨੂੰ ਆਪਾਂ ਸਪਲੀਮੈਂਟਸ ਕਹਿ ਦਿੰਦੇ ਆ, ਉਹਨਾਂ ਦਾ ਰੋਲ ਕਿਵੇਂ ਦੇਖਦੇ ਹੋ?
ਸਪਲੀਮੈਂਟਸ, ਓਕੇ, ਸਭ ਤੋਂ ਪਹਿਲਾਂ ਤਾਂ ਤੁਹਾਡੇ ਡਾਕਟਰ ਕੀ ਕਹਿੰਦਾ ਗਾ, ਤੁਹਾਨੂੰ ਕੀ ਰੈਕਮੈਂਡੇਸ਼ਨ, ਪ੍ਰੋਫੈਸ਼ਨਲ ਕੀ ਰੈਕਮੈਂਡ ਕਰਦਾ, ਉਹਦੇ ਤੇ ਆ, ਹਨਾ।
ਹੂੰ ਹੂੰ ਹੂੰ
ਨੈਚੁਰਲ ਡਾਈਟ ਬਹੁਤ ਸਟਰੋਂਗ ਆ ਜੇਕਰ ਤੁਹਾਨੂੰ ਮਿਲ ਰਹੀ ਹੈ ਜਿੰਨੀ ਤੁਹਾਡੀ ਬਾਡੀ ਨੂੰ ਚਾਹੀਦੀ ਆ ਗਰੋਥ ਦੇਖਣ ਲਈ, ਪਰ ਜਿੱਥੇ ਤੁਹਾਨੂੰ ਸਪਲੀਮੈਂਟਸ ਦੀ ਲੋੜ ਆ, ਨੈਸੈਸਰੀ ਆ, ਉੱਥੇ ਤੁਸੀਂ ਲੈਂਦੇ ਆ ਇੱਕ ਵਧੀਆ ਤਰੀਕੇ ਨਾਲ, ਬਿਨਾਂ ਖਾਣੇ ਛੱਡੇ ਤੋਂ, ਉਹ ਤੁਹਾਡੇ ਰਿਪਲੇਸ ਨਹੀਂ ਕਰਦਾ ਤੁਹਾਡੇ ਫੂਡ ਇਨਟੇਕ ਨੂੰ, ਉਹਨੂੰ ਉੱਥੇ ਸਪੋਰਟ ਕਰਦਾ, ਉਹਨੂੰ ਐਕਸੈਲ ਕਰਦਾ ਗਾ ਨਾ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਤੁਹਾਨੂੰ ਪ੍ਰੋਟੀਨ ਇਨਟੇਕ ਆਪਦਾ ਨਹੀਂ ਮਿਲਦਾ ਗਾ, ਤੁਸੀਂ ਇੱਕ ਵਧੀਆ ਪ੍ਰੋਟੀਨ ਜਿਹੜਾ ਲੱਭ ਕੇ ਜਿਹੜਾ ਤੁਹਾਡੀ ਬਾਡੀ ਨੂੰ ਸੂਟ ਕਰਦਾ ਗਾ, ਹੋ ਸਕਦਾ ਪਹਿਲੀ ਵਾਰ ਤੁਸੀਂ ਟਰਾਈ ਕਰੋ ਉਹ ਚੀਜ਼ ਨਹੀਂ ਸੂਟ ਕਰੇ, ਦੂਜੀ ਵਾਰ ਹੋਰ ਬ੍ਰਾਂਡ ਦਾ ਟਰਾਈ ਕਰ ਲਓ, ਉਹ ਤੁਹਾਡੀ ਬਾਡੀ ਨੂੰ ਫਿੱਟ ਬੈਠੇ ਨਾ ਉਹ, ਪਰ ਰਿਪਲੇਸ ਨਹੀਂ ਕਰਦਾ ਤੁਹਾਡੇ ਮੀਲਸ ਨੂੰ, ਉਹ ਉਹਨਾਂ ਨਾਲ ਖਾਧਾ ਜਾਊਗਾ।
ਹੂੰ ਹੂੰ
ਹੁਣ ਕ੍ਰੀਏਟੀਨ ਹੋ ਗਿਆ, ਕੋਲੇਜਨ ਹੋ ਗਿਆ। ਕੋਲੇਜਨ ਸਭ ਤੋਂ ਰਿਸਰਚ ਸਪਲੀਮੈਂਟ ਆ।
ਹੂੰ ਹੂੰ
ਇਹ ਤੁਹਾਡੀ ਬਾਡੀ ਦੇ ਵਿੱਚ ਜੇਕਰ ਨਹੀਂ ਗਾ ਤਾਂ ਤੁਹਾਨੂੰ ਵਧੀਆ ਤਰ੍ਹਾਂ ਸਪੋਰਟ ਕਰ ਸਕਦਾ, ਤੁਹਾਡੀ ਸਕਿਨ ਹੋ ਗਈ, ਤੁਹਾਡੀ ਹੇਅਰ ਹੈਲਥ ਹੋ ਗਈ, ਤੁਹਾਡੀ ਜਿਹੜੀ ਫਿਟਨੈਸ ਜਰਨੀ ਆ, ਚਾਹੇ ਉਹ weight loss ਨੂੰ ਲੈ ਕੇ ਆ, fat loss ਨੂੰ ਲੈ ਕੇ ਆ, ਉਹਨੂੰ ਵੀ ਸਪੋਰਟ ਕਰਦਾ। ਪਰ ਇਹ ਡੈਫੀਨੇਟਲੀ ਤੁਹਾਡੇ ਪ੍ਰੋਫੈਸ਼ਨਲ ਰੈਕਮੈਂਡੇਸ਼ਨ, ਬਲੱਡ ਟੈਸਟ ਵਗੈਰਾ ਕਰਕੇ ਤੁਹਾਨੂੰ ਸਹੀ ਤਰ੍ਹਾਂ ਪਤਾ ਲੱਗੂ ਤੁਹਾਨੂੰ ਲੋੜ ਹੈ ਇਹਨਾਂ ਦੀ ਕਿ ਨਹੀਂ।
ਆਪਾਂ ਲਾਸਟ ਟਾਈਮ ਨਾ ਪ੍ਰੋਗਰਾਮ 'ਚ ਗੱਲ ਕੀਤੀ ਸੀਗੀ, ਜਦੋਂ ਆਪਾਂ ਕਹਿੰਦੇ ਸੀ ਵੀ weight training ਤੇ ਕਾਰਡੀਓ ਦੀ ਘਰੇ ਕਿਵੇਂ ਕੀਤਾ ਜਾਂਦਾ, ਹਨਾ। ਉਹਦੇ 'ਚ ਮੇਰਾ ਕੰਸਰਨ ਇਹ ਸੀਗਾ ਕਿ ਵੀ ਹਰ ਘਰ ਦੇ ਹਾਲਾਤ ਡਿਫਰੈਂਟ ਹੁੰਦੇ ਆ, ਹਰ ਘਰ ਦੇ ਵਿੱਚ ਫੈਮਿਲੀ ਮੈਂਬਰਸ ਦੇ ਕੰਸਰਨ ਵੱਖਰੇ ਹੁੰਦੇ ਆ, ਜਿੱਦਾਂ ਇੱਕ ਦੂਜੇ ਨਾਲ ਕੋਆਰਡੀਨੇਸ਼ਨ, ਇੱਕ ਦੂਜੇ ਦੀ ਕੋਆਪਰੇਸ਼ਨ, ਹਨਾ।
ਇਹਨੂੰ ਜੇ ਆਪਾਂ ਫੇਰ ਵੇਖਣਾ ਹੋਵੇ, ਜਿਹੜਾ ਅੱਜ ਦੇ ਟੌਪਿਕ ਨੂੰ ਇੰਪਲੀਮੈਂਟ ਕਰਨਾ ਹੋਵੇ ਕਿ ਵੀ weight loss ਆ ਚਾਹੇ fat loss ਆ, ਘਰ ਦਾ ਇੱਕ ਐਨਵਾਇਰਮੈਂਟ ਫੇਰ ਦਈਏ ਆਪਾਂ, ਕਿਉਂਕਿ ਕਈ ਵਾਰੀ ਹੁੰਦਾ ਕਿ ਵੀ ਹਰ ਕੋਲ ਟਾਈਮ ਨਹੀਂ ਹੁੰਦਾ ਕਿ ਜਿਮ ਜਾ ਕੇ ਜਾਂ ਯੋਗਾ ਕਲਾਸਿਸ ਜਿਹੜੀਆਂ ਇੱਦਾਂ ਦੀਆਂ ਹੈਗੀਆਂ, ਜਿਹੜੀਆਂ ਫੈਟ ਬਰਨ ਵਾਲੀਆਂ ਹੁੰਦੀਆਂ ਚੀਜ਼ਾਂ, ਉਹਨਾਂ ਨੂੰ ਆਪਾਂ ਜੁਆਇਨ ਕਰੀਏ। ਇੱਕ ਛੋਟਾ ਜਿਹਾ ਕੁਇੱਕ ਜਿਹਾ ਰਿਸਪੌਂਸ।
ਸਭ ਤੋਂ ਪਹਿਲਾਂ ਤਾਂ ਆਪਾਂ ਸਟਰਕਚਰ ਜਿਹਾ ਡਿਸਕਸ ਕਰਦੇ ਹਾਂ ਜਿਹੜਾ ਤੁਹਾਡਾ ਵਰਕਆਊਟ ਦਾ ਚਾਹੀਦਾ ਗਾ। ਆਈਡੀਅਲ ਵਰਕਆਊਟ ਦਾ, fat loss ਵਰਕਆਊਟ ਦਾ ਕੀ ਹੁੰਦਾ? ਤੁਹਾਡਾ ਸ਼ੁਰੂ ਵਾਰਮ ਅਪ ਤੋਂ। ਵਾਰਮ ਅਪ ਤੇ ਕੂਲ ਡਾਊਨ ਤੁਸੀਂ ਕਦੇ ਵੀ ਨੈਗਲੈਕਟ ਨਹੀਂ ਕਰ ਸਕਦੇਗੇ, ਕਿਉਂਕਿ ਵਾਰਮ ਅਪ ਨੇ ਤੁਹਾਡੇ ਮਸਲਸ ਨੂੰ ਫਲੈਕਸੀਬਿਲਿਟੀ ਦੇਣੀ ਆ, ਸਟਰੈਂਥਨਿੰਗ ਦੇਣੀ ਆ, ਜਿਹੜੇ ਖਾਸ ਕਰਕੇ ਐਜ਼ you age ਤੁਹਾਡੇ ਮਸਲਸ ਨੂੰ ਚਾਹੀਦੀ ਆ, ਕਿਉਂਕਿ ਮਸਲਸ ਵੀਕ ਹੋਣੇ, ਜੁਆਇੰਟਸ ਵੀਕ ਹੋਣੇ ਸ਼ੁਰੂ ਹੁੰਦੇ ਆ।
ਹੂੰ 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 ਹੂੰ
ਉਹਦੇ ਨਾਲ ਕੀ ਹੁੰਦਾ, ਇੰਜਰੀ ਦੇ ਚਾਂਸਸ ਵਧਣ ਲੱਗ ਜਾਂਦੇ ਆ। ਫਲੈਕਸੀਬਿਲਿਟੀ ਹੋਊਗੀ ਤੁਹਾਡੇ ਵਰਕਆਊਟ ਤੇ ਡਿਊਰਿੰਗ, ਜਿਹੜੀ ਮਸਲਸ ਆ ਉਹ ਰੈਡੀ ਹੋਣਗੇ ਤੇ ਤੁਹਾਨੂੰ ਇੰਜਰੀ ਤੋਂ ਬਚਾਉਣਗੇ। ਤੇ ਕੂਲ ਡਾਊਨ ਨੇ ਤੁਹਾਡੀ ਬਾਡੀ ਨੂੰ ਰਿਲੈਕਸ ਕਰਨਾ, ਉਸੇ ਪੇਸ ਤੇ ਲੈ ਕੇ ਜਾਣਾ ਜਿੱਥੇ ਵਰਕਆਊਟ ਤੋਂ ਪਹਿਲਾਂ ਸੀ। ਤੇ ਜਿਹੜੇ ਥੋੜ੍ਹੇ ਬਹੁਤ ਮੰਨ ਲਓ ਕੁਛ ਬਾਡੀ 'ਚ ਅਨਬੈਲੈਂਸ ਹੋਇਆ ਅਗਰ ਡਿਊਰਿੰਗ ਦਾ ਵਰਕਆਊਟ, ਉਹ ਈਵਨ ਆਊਟ ਹੋ ਜਾਊਗਾ ਤੇ ਤੁਹਾਡੀ ਬਾਡੀ ਵੀ ਰਿਲੈਕਸ ਹੋ ਜਾਊਗੀ। ਫਿਰ ਵਾਰਮ ਅਪ ਤੋਂ ਬਾਅਦ ਆਉਂਦਾ ਤੁਹਾਡਾ ਮੇਨ ਵਰਕਆਊਟ ਫੇਜ਼, ਜਿਹੜਾ ਜਿਵੇਂ ਤੁਹਾਡੇ ਅੱਧਾ ਘੰਟਾ, 20 ਮਿੰਟ ਬਲਕ ਵਰਕਆਊਟ ਦਾ ਗਾ।
ਹੂੰ
ਉਹਦੇ 'ਚ ਚਾਹੇ ਤੁਸੀਂ ਫੰਕਸ਼ਨਲ ਟ੍ਰੇਨਿੰਗ ਕਰ ਲਓ। ਫੰਕਸ਼ਨਲ ਟ੍ਰੇਨਿੰਗ ਕੀ ਆ ਵੀ ਮਿਕਸ ਆਫ ਫੁੱਲ ਬਾਡੀ ਹੈ ਨਾ, ਸਾਰੀ ਬਾਡੀ ਆ ਤੇ ਤੁਹਾਡਾ ਹਾਰਟ ਬੀਟ ਆ ਜਿਹੜਾ ਉਹ ਉੱਪਰ ਰਹਿੰਦਾ ਗਾ।
ਹੂੰ ਹੂੰ
ਤੇ ਦੂਜਾ ਤਰੀਕਾ ਹੈਗਾ weight training. Now weight training ਤੁਸੀਂ ਕਿਵੇਂ ਮੈਨੀਪੂਲੇਟ ਕਰਦੇ ਆ, ਉਹ ਤੁਹਾਡੇ ਤੇ ਆ, ਕਿਉਂਕਿ ਕੋਈ ਵੀ ਵਰਕਆਊਟ, ਕੋਈ fat loss ਲਈ ਸਪੈਸੀਫਿਕ ਵਰਕਆਊਟ ਨਹੀਂ ਹੁੰਦਾ, ਕੋਈ ਅਲੱਗ ਐਕਸਰਸਾਈਜ਼ਾਂ ਨਹੀਂ ਹੁੰਦੀਆਂ ਗਾ, ਸਿਰਫ ਉਹੀ ਐਕਸਰਸਾਈਜ਼ਾਂ ਹੁੰਦੀਆਂ, ਤੁਸੀਂ ਆਪਦੇ ਰੈਪ ਰੇਂਜ ਤੇ ਰੈਸਟ ਰੇਂਜ ਉਹਨੂੰ ਆਲਟਰ ਕਰ ਰਹੇ ਆ।
ਹੂੰ
ਕਿਉਂਕਿ ਤੁਸੀਂ weight loss ਲਈ ਆ, ਜਿਹੜਾ fat loss ਲਈ ਆ, ਉਹਦੇ ਲਈ ਤੁਸੀਂ ਆਪਦੇ ਰੈਪ ਰੇਂਜ ਹਾਇਰ ਰੱਖੋਗੇ, ਜਿਹੜਾ weight lift ਕਰ ਰਹੇ ਆ ਉਹ ਘੱਟ ਰੱਖੋਗੇ। ਤੇ ਫਿਰ ਆ ਜਾਂਦਾ ਤੁਹਾਡਾ ਕੂਲ ਡਾਊਨ।
ਹੂੰ।
ਤੇ ਜੇ ਹੀ ਤੁਸੀਂ ਘਰੇ ਇੰਪਲੀਮੈਂਟ ਕਰਨਾ ਹੋਵੇ, ਤੁਸੀਂ ਆਪਦੀ ਬਾਡੀ weight ਨਾਲ ਬਹੁਤ ਵਧੀਆ ਸ਼ੁਰੂਆਤ ਕਰ ਸਕਦੇ ਆ। ਪ੍ਰੋਗਰੈਸਿਵ ਓਵਰਲੋਡ ਕਰਨ ਲਈ ਜਿਵੇਂ 6-7 ਮਹੀਨੇ 'ਚ ਤੁਸੀਂ ਅੰਦਰ ਜਾਂਦੇ ਨੇ ਆਪਦੀ ਜਰਨੀ ਦੇ, ਉਦੋਂ ਤੁਹਾਨੂੰ ਥੋੜ੍ਹਾ ਬਹੁਤ ਇਕਵਿਪਮੈਂਟ ਦੀ ਲੋੜ ਪੈਂਦੀ ਹੈ ਤਾਂ ਕਿ ਤੁਸੀਂ ਥੋੜ੍ਹਾ ਜਿਹਾ ਹੋਰ ਵੱਧ ਐਕਸੈਲ ਕਰ ਸਕੋ। ਪਰ ਸ਼ੁਰੂਆਤ ਲਈ ਤੁਹਾਡੀ ਬਾਡੀ weight ਵੀ ਘਰੇ ਕਰਨ ਨੂੰ ਬਹੁਤ ਆ।
ਕਹਿਣ ਤੋਂ ਭਾਵ ਸਿੱਧੀ ਗੱਲ ਆ ਜੀ ਪੰਜਾਬੀ 'ਚ ਕਿ ਘਰੇ ਰਿਸਕ ਨਾ ਲਓ ਹਜੇ, ਜਿੰਨੀ ਗੱਲਬਾਤ ਮੈਨੂੰ ਸਮਝ ਆਈ ਆ। ਫਿਟ ਬੇਸ 'ਤੇ ਸੁਪ੍ਰੀਤ ਹੋਣੀ ਟ੍ਰੇਨਿੰਗ ਦੇ ਰਹੇ ਨੇ, ਪਰਸਨਲ ਟ੍ਰੇਨਿੰਗ ਜਿਹੜੀ ਆਪਾਂ ਸਾਰਿਆਂ ਨੂੰ ਬੱਚਿਆਂ ਤੋਂ ਲੈ ਕੇ ਹਰ ਏਜ ਦੇ ਤੌਰ 'ਤੇ, ਤੇ ਜਾਣਕਾਰੀ ਹੋਣੀ ਜ਼ਰੂਰੀ ਆ। ਘਰੇ ਕਰਨ ਤੋਂ ਪਹਿਲਾਂ ਕਾਫੀ ਚੀਜ਼ਾਂ ਹੈਗੀਆਂ ਕਿ ਵੀ ਅਸੀਂ ਨਾ ਉੱਦਾਂ ਦੇ, ਜਿਵੇਂ ਕਹਿੰਦੇ don't try at home, ਕਿ ਜਿੰਨਾ ਚਿਰ ਤੁਹਾਨੂੰ ਨੌਲੇਜ ਨਹੀਂ ਹੈਗੀ ਉਹ ਚੀਜ਼ ਤੋਂ ਬਿਨਾਂ ਤੁਸੀਂ ਕਦੇ ਵੀ ਕੋਈ ਇੱਦਾਂ ਦੀ ਐਕਟੀਵਿਟੀ ਨਾ ਕਰੋ। ਸੁਪ੍ਰੀਤ, ਘਰ ਦਾ ਮਾਹੌਲ ਤਾਂ ਆਪਾਂ ਦੱਸਤਾ ਕਿ ਵੀ ਤੁਸੀਂ ਜਿਵੇਂ ਆਪਾਂ ਕਹਿੰਦੇ ਵੀ ਸਕੂਲ ਚੋਂ ਪੜ੍ਹ ਕੇ ਜਾਓ ਅਤੇ ਜਿਹੜਾ ਹੋਮਵਰਕ ਕਰਕੇ ਆਓ, ਉਹ ਪ੍ਰੈਕਟਿਸ ਆ, ਮਤਲਬ ਤੁਹਾਨੂੰ ਇੱਕ ਨੌਲੇਜ ਬੇਸਿਕ ਹੋਣੀ ਜ਼ਰੂਰੀ ਆ, ਚਾਹੇ ਉਹ ਡਾਈਟੀਸ਼ੀਅਨ ਤੁਹਾਨੂੰ ਦੱਸੇ ਵੀ ਕੀ ਕੀ ਖਾਣਾ ਪੀਣਾ, ਚਾਹੇ ਉਹ ਤੁਹਾਨੂੰ ਇੱਕ ਟ੍ਰੇਨਰ ਦੱਸੇ ਕਿ ਵੀ ਐਕਸਰਸਾਈਜ਼ ਕਿਵੇਂ ਕਰਨੀ ਆ।
ਹਾਂਜੀ।
ਕੀ ਆਪਾਂ ਫਰਕ ਸਮਝਦੇ ਆ ਕਿ ਲਾਈਫ ਸਟਾਈਲ ਚੇਂਜ ਹੁੰਦਾ ਜਦੋਂ ਹੁਣ ਤੁਹਾਡੀਆਂ ਗੱਲਾਂ ਸੁਣਨ, ਚਾਹੇ ਤੁਹਾਡੀਆਂ ਗੱਲਾਂ ਸੁਣ ਕੇ ਹੋਰ ਹੋਰ ਲੋਕਾਂ ਨੂੰ, ਐਕਸਪਰਟ ਲੋਕਾਂ ਨੂੰ ਲੋਕ ਸੁਣਨ ਕਿ ਅਸੀਂ ਫੈਟ ਲੂਜ਼ ਕਰਨੀ ਆ, weight lose ਕਰਨਾ, ਇਹਦੇ 'ਚ ਡਿਫਰੈਂਸ ਆ, ਇਹਨੂੰ ਸਮਝਣਾ, ਅੰਡਰਸਟੈਂਡ ਕਰਨਾ ਅਤੇ ਅਪਲਾਈ ਕਰਨਾ, ਕੀ ਫਰਕ ਹੋਊਗਾ ਆਪਣੀ ਕੰਮ ਕਾਰ ਦੀ ਲਾਈਫ 'ਤੇ, ਫੈਮਿਲੀ ਅੰਡਰਸਟੈਂਡਿੰਗ ਦੀ ਲਾਈਫ 'ਤੇ ਜਾਂ ਘਰ-ਬਾਰ 'ਤੇ, ਖਾਣ ਪੀਣ ਦੇ ਸਭ 'ਤੇ?
ਹਾਂਜੀ। ਹੂੰ ਹੂੰ। ਜਿਹੜਾ ਤੁਹਾਡਾ ਲਾਈਫ ਸਟਾਈਲ 'ਤੇ ਇੰਪੈਕਟ ਆ, ਸ਼ੁਰੂ 'ਚ ਤੁਹਾਨੂੰ ਬਹੁਤ ਲੱਗੂਗਾ, ਕਿਉਂਕਿ ਤੁਸੀਂ ਪਹਿਲਾਂ ਉਹ ਚੀਜ਼ ਕੀਤੀ ਨਹੀਂ ਗੀ, ਹੁਣ ਤੁਸੀਂ ਨਵੇਂ ਤਰੀਕੇ ਨਾਲ ਇੰਟਰੋਡਿਊਸ ਕਰ ਰਹੇ ਆ। ਪਰ ਹੌਲੀ ਹੌਲੀ ਜਿਵੇਂ ਤੁਹਾਨੂੰ ਉਹ ਚੇਂਜ ਦੇਖਣ ਨੂੰ ਮਿਲ ਰਹੇ ਆ ਫਿਜ਼ੀਕਲ ਅਤੇ ਮੈਂਟਲ, ਤਾਂ ਤੁਹਾਨੂੰ ਬਹੁਤ ਉਹ ਤੁਹਾਡੇ ਨੋਰਮਲ ਬਣ ਜਾਊਗਾ, ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੀ ਬਣ ਜਾਊਗਾ। ਸ਼ੁਰੂਆਤ ਦੇ ਦਿਨਾਂ 'ਚ ਜ਼ਿਆਦਾਤਰ ਅਸੀਂ ਥੋੜ੍ਹਾ ਜਿਹਾ ਸ਼ਿਫਟ ਹੋ ਜਾਂਦੇ ਹਾਂ, ਤੁਹਾਨੂੰ ਲੱਗਦਾ ਬਹੁਤ ਵੱਡਾ ਚੇਂਜ ਆ, ਤੁਹਾਡੀ ਬਾਡੀ ਸਹਿ ਨਹੀਂ ਸਕਦੀ ਗੀ। ਉੱਥੇ ਹੀ ਤੁਹਾਨੂੰ ਥੋੜ੍ਹਾ ਬਹੁਤ ਕੰਟਰੋਲ ਕਰਨ ਦੀ ਲੋੜ ਆ, ਉੱਥੇ ਫਰਮ ਰਹਿਣ ਦੀ ਲੋੜ ਆ। ਹੌਲੀ ਹੌਲੀ ਆਪੇ ਲਾਈਫ ਸਟਾਈਲ ਦਾ ਹਿੱਸਾ ਬਣ ਜੂ ਅਤੇ ਚੇਂਜਸ ਆ ਜਿਹੜੇ ਉਹ ਥੋੜ੍ਹਾ ਨੋਰਮਲਾਈਜ਼ ਹੋ ਜਾਣਗੇ।
ਮਤਲਬ ਇੱਕ ਇੱਕ ਬੰਦਾ ਕੋਈ ਚੇਂਜ ਹੋਣਾ ਚਾਹੁੰਦਾ ਤਾਂ ਆਪਾਂ ਪਹਿਲਾਂ ਇਹ ਚੀਜ਼ ਸਟਾਰਟਿੰਗ ਤੋਂ ਮੇਰੇ ਖਿਆਲ 'ਚ ਦੇ ਵਿੱਚ ਨਿਊਟ੍ਰੀਸ਼ਨ ਅਤੇ weight training ਤੋਂ ਪਹਿਲਾਂ ਆਪਾਂ ਇਹ ਚੇਂਜ ਸਟਾਰਟ ਕਰੀਏ ਘਰੋਂ ਕਿ ਮੈਨੂੰ ਕੋਆਪਰੇਟ ਕਰੋ,
ਹਾਂਜੀ। ਹੂੰ। ਯੈਸ, ਮਾਈਂਡਸੈਟ ਤੋਂ।
ਮਤਲਬ ਕਿ ਸਾਰਿਆਂ ਦਾ ਮਾਈਂਡ ਸੈੱਟ ਇੱਕ ਆਪਣੇ ਨਾਲ
ਹਾਂਜੀ, ਕਿਉਂਕਿ ਜੇ ਤੁਹਾਨੂੰ ਨਾਲ ਦੇ ਸਪੋਰਟ ਕਰਨਗੇ ਤਾਂ ਹੀ ਤੁਸੀਂ ਸੌਖੇ ਤਰੀਕੇ ਨਾਲ ਪਹੁੰਚ ਸਕੋਗੇ।
ਐਨਕਰੇਜਮੈਂਟ ਜਿਹੜੀ ਆ।
ਹਾਂਜੀ, ਕਿਉਂਕਿ ਜੇ ਤੁਹਾਡੇ ਘਰ ਦੇ ਤੁਹਾਨੂੰ ਕਹਿਣਗੇ ਨਹੀਂ ਤਾਂ ਔਖਾ ਹੋ ਜਾਂਦਾ, ਉਹ ਇੱਕ ਹੋਰ ਹਰਡਲ ਬਣ ਜਾਂਦੀ ਆ। ਜਿਹੜੀਆਂ ਨਾਲ ਚੱਲ ਰਹੀਆਂ ਉਹ ਤਾਂ ਹੈਗੀਆਂ ਹੀ ਆ, ਜਦੋਂ ਤੁਹਾਡਾ ਵਰਕ ਲਾਈਫ ਐਸਪੈਕਟ ਆ ਉਹ ਹੈਗਾ ਹੀ ਆ, ਪਰ ਜੇ ਐਨਵਾਇਰਮੈਂਟ ਅਨਸਪੋਰਟਿਵ ਹੋਊ, ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਨਹੀਂ ਕਰਦੇ ਨਾ ਤਾਂ ਕਦੇ ਨਹੀਂ ਕਹਿੰਦੇ, ਕਈ ਕਈ ਵਾਰੀ ਕਹਿੰਦੇ ਜਦੋਂ ਆਪਾਂ ਐਕਸਰਸਾਈਜ਼ ਜਾਂ ਕਿਤੇ ਇਹ ਚੀਜ਼ ਕਰਨੀ ਹੁਣ ਤਾਂ ਕੋਈ ਹੋਰ ਕੰਮ ਕਹਿ ਦਿੰਦੇ ਆ।
ਹੂੰ।
ਸੋ ਨਹੀਂ।
ਹਾਂਜੀ, ਹੋਰ ਕੰਮ ਕਰਦੇ ਜਾਂ ਹੋਰ ਜਿਵੇਂ ਟੋਨ ਉਹੋ ਜਿਹੀ ਹੋ ਜਾਂਦੀ ਆ ਵੀ ਤੁਹਾਨੂੰ ਐਂ ਲੱਗਦਾ ਵੀ ਨਹੀਂ।
ਸੋ ਲਾਸਟ ਦੇ ਵਿੱਚ ਨਾ ਇੱਕ ਮੈਂ ਚੀਜ਼ ਜਿਹੜੀ ਓਬਜ਼ਰਵ ਕਰਦਾ ਸੀ, ਜਿਵੇਂ ਆਪਾਂ ਕਹਿੰਦੇ ਵੀ ਜਨਰੇਸ਼ਨ ਗੈਪ ਹੁੰਦਾ, ਤੁਸੀਂ ਹੁਣ ਸਟੱਡੀ ਕਰਕੇ ਸਾਰੀਆਂ ਚੀਜ਼ਾਂ ਵੇਖ ਕੇ ਦੱਸ ਰਹੇ ਹੋ, ਪੜ੍ਹਿਆ ਦੱਸਿਆ ਸਾਰਾ ਕੁਛ, ਉਹ ਚੀਜ਼ਾਂ ਕੁਛ ਜਿਵੇਂ ਆਪਾਂ ਕਹਿੰਦੇ ਵੀ ਚਾਚਾ ਭਤੀਜੀ ਗੱਲਾਂ ਕਰਦੇ ਅਤੇ ਚਾਚੇ ਉਹਨਾਂ ਦੀਆਂ ਵੀ ਇੱਕ ਨਿੱਕੀਆਂ ਮੋਟੀਆਂ ਐਕਸਪੀਰੀਅੰਸ ਹੁੰਦੇ ਆ।
ਹੂੰ ਹੂੰ। ਹੂੰ। ਹੂੰ।
ਜਦੋਂ ਅਸੀਂ ਦੇਖਦੇ ਨਾ ਬੱਚੇ ਵੱਡੇ ਹੁੰਦੇ ਆ, ਸਪੈਸ਼ਲੀ ਮੈਂ ਤਾਂ ਮੁੰਡਿਆਂ ਦੀ ਗੱਲ ਕਰੂੰ, ਉਹਨਾਂ ਨੂੰ ਵੇਖਿਆ ਵੀ ਉਹ ਇੱਕ ਇੱਕ ਸਟੇਜ ਆਉਂਦੀ ਆ, ਉਹ ਮੋਟੂ ਮੋਟੂ ਜਿਹੇ ਹੁੰਦੇ ਆ, ਫਿਰ ਉਹ ਇੱਕਦਮ ਪਤਲੇ ਹੋ ਜਾਂਦੇ ਆ, ਉਹਨਾਂ ਦੀ ਹਾਈਟ ਇੱਕਦਮ ਗਰੋ ਕਰਦੀ ਆ।
ਹੂੰ।
ਸੋ ਹਾਈਟ ਜਿਹੜੀ ਮੈਂ ਅਬਜ਼ਰਵ ਕੀਤੀ ਨਾ, ਉਹ ਹਾਈਟ ਉਦੋਂ ਤੱਕ ਗਰੋ ਕਰੂਗੀ ਜਿੰਨਾ ਚਿਰ ਉਹਨਾਂ ਦੇ ਜਿਹੜੇ ਆਪਾਂ ਆਹ ਕਹਿ ਦਿੰਦੇ ਨੇ ਕੌਡਾ ਅਤੇ ਜਾਂ ਮੁੱਛਾਂ ਫੁੱਟਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ। ਹੂੰ।
ਇਹ ਚੀਜ਼ਾਂ ਇਫੈਕਟ ਕਰਦੀਆਂ ਇੱਕਦਮ ਫੈਮਿਲੀ ਨੂੰ ਕਿ ਬੱਚਾ ਪਤਲਾ ਹੋ ਗਿਆ ਜਾਂ ਬੱਚਾ ਪਹਿਲਾਂ ਮੋਟਾ ਹੈ ਜਾਂ ਕਿਵੇਂ ਆ। ਇਹ ਚੀਜ਼ਾਂ ਦੇ ਬਾਰੇ ਮੈਂ ਰਿਕੁਐਸਟ ਕਰਦਾ ਕਿ ਨੈਕਸਟ ਟਾਈਮ ਇਹ ਸਟੱਡੀ ਕਰਕੇ ਆਓ ਤੁਸੀਂ, ਵਿਸ਼ਾ ਤੁਹਾਡੇ ਕੋਲ ਇਹ ਹੋਵੇ ਕਿ ਇੱਕਦਮ ਜਿਹੜੀਆਂ ਅਡੋਲਸੈਂਸ ਦੇ ਟਾਈਮ ਜਿਹੜੀਆਂ ਚੇਂਜਸ ਆਉਂਦੀਆਂ, ਉਹਨਾਂ ਦੇ ਬਾਰੇ ਬੱਚਿਆਂ ਦੇ ਵਿੱਚ ਜਿਹੜੇ ਜਿਹੜੇ ਕੰਸਰਨ ਹੁੰਦੇ ਆ ਜਾਂ ਪੇਰੈਂਟਸ ਨੂੰ ਉਹਨਾਂ ਦੇ ਕੰਸਰਨ ਹੁੰਦੇ ਆ, ਸੋ ਉਹ ਆਪਾਂ ਵੇਖੀਏ।
Yeah. Uh-huh. Mhm. Uh-huh.
ਮੇਰਾ ਇਹ ਦਾਅਵਾ ਕਿ ਜਦੋਂ ਕਿਸੇ ਵੀ ਮੁੰਡੇ ਦੇ ਇੱਥੇ ਜਿਹੜਾ ਆਹ ਚੀਜ਼ ਜਿਹੜੀ ਆ ਕਾਂ ਕਹਿੰਦੇ ਨੇ ਕੌਡਾ ਆ ਗਿਆ ਅਤੇ ਜਾਂ ਮੁੱਛਾਂ ਫੁੱਟਣ ਲੱਗ ਪਈਆਂ, ਉਦੋਂ ਬਾਅਦ ਉਹਦੀ ਹਾਈਟ ਨਹੀਂ ਵਧੂਗੀ।
Mhm. Mhm.
ਉਹ ਮੈਚੁਰ ਹੋ ਗਿਆ, ਉਦੋਂ ਬਾਅਦ ਉਹਦੀ ਨੌਲੇਜ ਵਧੂਗੀ, ਪਰ ਉਹਦਾ ਜਿਹੜਾ ਇੱਕ ਡਿਵੈਲਪਮੈਂਟ ਫਿਜ਼ੀਕਲੀ ਆ, ਉਹ ਉੱਥੇ ਸਟਾਪ ਹੋ ਜਾਂਦਾ।
ਫਿਟਨੈਸ ਇੰਡਸਟਰੀ ਦੇ ਵਿੱਚ ਇਹੀ ਸਭ ਤੋਂ ਕੰਟਰੋਵਰਸ਼ੀਅਲ ਟੌਪਿਕ ਆ, ਕਿਉਂਕਿ ਕਈ ਐਸਪੈਕਟਸ, ਕਈ ਸਟੱਡੀਜ਼ ਇਹ ਦੱਸਦੀਆਂ ਨਹੀਂ, ਤੁਸੀਂ ਇਹ ਚੀਜ਼ ਨੂੰ ਕੰਟਰੋਲ ਕਰ ਸਕਦੇ ਆ, ਵੀ ਹਾਰਮੋਨਲ ਚੇਂਜ ਆ, ਪਰ ਤੁਹਾਡੀ ਹਾਈਟ ਵਗੈਰਾ ਨੂੰ ਸਟਾਪ ਨਹੀਂ ਕਰਦਾ।
ਹੂੰ ਹੂੰ
ਫਿਰ ਇੱਕ ਪਾਸੇ ਦੂਜੀ ਆਰਗੂਮੈਂਟ ਆ ਜਾਂਦੀ ਹੈ ਵੀ ਨਹੀਂ, ਉਹ ਐਂਡ ਆ ਹਾਈਟ ਨੂੰ ਵਧਾਉਣ ਦਾ, ਡਿਵੈਲਪਮੈਂਟ ਦਾ, ਪਰ ਆਪਾਂ ਰਿਸਰਚ ਕਰ ਲਾਂਗੇ।
ਹੂੰ। ਲਓ ਵੀ, ਚੈਲੰਜ ਹੋ ਗਿਆ ਦੋਨੇ ਜਨਰੇਸ਼ਨਾਂ ਦਾ ਇੱਕ ਦੂਜੇ ਨੂੰ। ਤੇ ਨੈਕਸਟ ਟਾਈਮ ਆਪਾਂ ਜਦੋਂ ਵੀ ਅਗਲੇ 2, 4, 5 ਐਪੀਸੋਡ ਦੇ ਵਿੱਚ ਆਪਾਂ ਇਹ ਅਪਰੂਵ ਕਰਨਗੇ ਇੱਧਰੋਂ ਤੇ ਆਪਾਂ ਤਜਰਬੇ ਹਾਸਲ ਕਰਾਂਗੇ। ਤੁਸੀਂ ਵੀ ਦੋਸਤੋ ਦੱਸਣਾ ਕਿ ਵੀ ਆਪਦੇ ਬੱਚਿਆਂ ਦੇ ਵਿੱਚ ਚੀਜ਼ਾਂ ਨੋਟ ਕੀਤੀਆਂ ਕਿ ਵੀ ਕਿਵੇਂ ਜੇ ਦੇਖੋ ਆਪਾਂ ਕਹਿ ਦਿੰਦੇ ਆ ਅਡਲਟ ਬਣਨ ਦੇ ਵਿੱਚ, ਅਡੋਲਸੈਂਸ ਪੀਰੀਅਡ ਦੇ ਵਿੱਚ ਜਦੋਂ ਬੱਚੇ ਜਾਂਦੇ ਆ ਤੇ ਤੁਸੀਂ ਕੀ ਕੀ ਨੋਟ ਕਰਦੇ ਆ। ਦੋਸਤੋ, ਜੁੜਿਆ ਕਰੋ, ਦੱਸਿਆ ਕਰੋ, ਆਪਦੇ ਸੁਝਾਅ ਦਿਆ ਕਰੋ। ਜੇ ਸਾਡੀਆਂ ਕੋਈ ਵੀ ਗੱਲਾਂ ਤੁਹਾਨੂੰ ਲੱਗਦੀਆਂ ਕਿ ਵੀ ਇਹ ਚੀਜ਼ ਦੇ ਵਿੱਚ ਚੈਲੰਜ ਤੁਹਾਡੇ ਕੋਲ ਵੀ ਹੈਗਾ, ਸਾਨੂੰ ਕਮੈਂਟ ਕਰਿਆ ਕਰੋ, ਕਾਲ ਕਰਿਆ ਕਰੋ। ਤੇ ਨੈਕਸਟ ਟੌਪਿਕ ਦੇ ਲਈ ਜ਼ਰੂਰ ਦੱਸਿਆ ਕਰੋ ਕਿ ਵੀ ਬੱਚਿਆਂ ਦੇ ਵਿੱਚ ਜਿਹੜੀਆਂ ਸਾਨੂੰ ਚੇਤਨਾਵਾਂ ਭਰਨੀਆਂ ਜ਼ਰੂਰੀ ਆ ਤੇ ਉਹਨਾਂ ਦੇ ਬਾਰੇ ਅਸੀਂ ਗੱਲਬਾਤ ਕਰਿਆ ਕਰੀਏ। ਸੁਪ੍ਰੀਤ, ਬਹੁਤ ਬਹੁਤ ਧੰਨਵਾਦ। ਤੇ ਜੇ ਆਪਾਂ ਲਾਸਟ ਦੇ ਵਿੱਚ ਵੇਖੀਏ ਕਿ ਵੀ ਕੋਈ ਰਹਿ ਤਾਂ ਨਹੀਂ ਗਈ ਗੱਲ ਆਪਣੇ ਟੌਪਿਕ ਤੋਂ ਬਿਨਾਂ?
ਨਹੀਂ, ਨਹੀਂ ਤਾਂ ਨਹੀਂ, ਬਸ ਆਪਦੇ ਸਰੀਰ ਨੂੰ ਸਮਝੋ। ਹੋ ਸਕਦਾ ਤੁਹਾਨੂੰ weight loss ਜਾਂ fat loss ਦੇਖਣ ਲਈ ਵੱਧ ਟਾਈਮ ਲੱਗੇ ਤੁਹਾਡੇ ਨਾਲ ਦੇ ਨਾਲੋਂ। ਆਪਦੇ ਆਪ ਨੂੰ ਕੰਪੇਅਰ ਨਾ ਕਰੋ। ਤੁਹਾਡੀ ਜਰਨੀ ਆਪਦੀ ਆ, ਨਾਲ ਦੇ ਨਹੀਂ ਗੀ। ਤੁਹਾਡਾ ਲਾਈਫ ਸਟਾਈਲ ਡਿਫਰੈਂਟ ਆ, ਤੁਹਾਡਾ ਸਰੀਰ ਡਿਫਰੈਂਟ ਆ, ਬਸ ਉਸ ਚੀਜ਼ ਨੂੰ ਸਮਝੋ।
ਹਰ ਇੱਕ ਤੇ ਡਿਫਰੈਂਟ ਅਪਲਾਈ ਹੁੰਦੀਆਂ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਡੈਫੀਨੇਟਲੀ ਡਾਕਟਰ ਕੋਲੇ, ਜੀਪੀ ਕੋਲੇ ਪਹਿਲਾਂ ਜਾਣਾ ਜ਼ਰੂਰੀ ਆ, ਬਲੱਡ ਟੈਸਟ ਤੇ ਹਰ ਇੱਕ ਚੀਜ਼ਾਂ ਦੇ ਜਿਹੜੀ ਮੈਜ਼ਰਮੈਂਟ ਤੁਹਾਡੇ ਕੋਲ ਹੋਵੇ ਤੇ ਫਿਰ ਡਾਈਟੀਸ਼ੀਅਨ ਤੇ ਫਿਰ ਐਕਸਪਰਟ ਤੇ ਕਦੇ ਨਾ ਕਦੇ ਐਂਟਰਟੇਨਮੈਂਟ ਦੇ ਲਈ ਟਿਕਟੋਕ ਵੀ ਵੇਖ ਲਿਆ ਕਰੋ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।